ਹੁਣ ਆ ਕੇ ਮੂੰਹ ਸੁੱਟ ਕੇ ਬਹਿ ਗਿਆ ਤੂੰ ਵੀ। ਉਹਨੂੰ ਆਵਾਜ਼ ਬੂਝ ਮਾਰ ਲੈਣੀ, ਇਹਨੂੰ ਪੁੱਛਣਾ ਸੀ ਭਰਾਵਾ, ਮੇਰੀ ਨੀ ਵਾਹ ਰਹਿ ਗਈ ਹੁਣ, ਮੇਰੇ ਨੀ ਆਖੇ ਲੱਗਦੀ ਹੁਣ।
ਉਹ ਮਾਰੀ ਆਵਾਜ਼, ਕਹਿੰਦੀ ਮੈਂ ਆਉਣੀ ਆ, ਆਉਂਦੀ ਨਹੀਂ ਕਿਤੇ।
ਕੀ ਪਤਾ ਕੀ ਕਰਨ ਡਈ, ਵਿਹਲੀ ਤੇ ਹੈਗੀ ਆ, ਭਾਂਡੇ ਤੇ ਤੇਰੇ ਸਾਹਮਣੇ ਮੈਂ ਮਾਂਜਣ ਡਈ ਆ।
ਉਹ ਮਾਰੀ ਹੁਣੇ ਆਵਾਜ਼ ਮਾਤਾ, ਆ ਜਾ- ਆ ਜਾਂਦੀ ਆ ਜਾਂਦੀ ਆ।
ਹਾਂਜੀ ਰਣਜੀਤ ਬੋਲੋ।
ਆ ਗਈ।
ਇੱਥੇ ਬਹਿ ਜਾ, ਮੇਰੀ ਗੱਲ ਸੁਣ। ਆ ਮਾਤਾ ਕੀ ਕਹਿੰਦੀ ਆ? ਤੂੰ ਫੇਰ ਗੁਰਪ੍ਰੀਤ ਦੇ ਪਿੱਛੇ ਲੱਗੀ ਆ?
ਮੰਮੀ ਕੀ ਹੋ ਗਿਆ ਤੁਹਾਨੂੰ? ਹੁਣੇ ਤਾਂ ਤੁਹਾਨੂੰ ਮੈਂ ਦੱਸਿਆ ਸੀ ਕਿ ਹੋਰ ਕਿਸੇ ਦਾ ਫੋਨ ਆ, ਗੁਰਪ੍ਰੀਤ ਦਾ ਨਹੀਂ ਆ। ਤੁਸੀਂ ਫੇਰ ਲੂਤੀ ਲਾਤੀ ਇੱਥੇ ਆਣ ਕੇ।
ਮੰਮੀ ਨੂੰ ਕੀ ਹੋ ਗਿਆ ਕਿ ਤੈਨੂੰ ਕੀ ਹੋ ਗਿਆ ਵਾ? ਤੈਨੂੰ ਪਤਾ ਨਹੀਂ ਲੁੱਟ ਕੇ ਖਾ ਗਈ ਆਪਾਂ ਨੂੰ, ਛੱਡਿਆ ਉਹਨੇ ਪੱਲੇ ਕੁੱਖ ਨਹੀਂ ਆ, ਤੂੰ ਫੇਰ ਉਹਦੇ ਪਿੱਛੇ ਲੱਗੀ ਆ।
ਰਣਜੀਤ ਮੈਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਉਹਨੇ ਇੰਨੇ ਸਾਡੇ ਪੈਸੇ ਖਾਦੇ ਆ। ਤੁਹਾਨੂੰ ਪਤਾ ਮੈਂ ਉਹਦੇ ਮਗਰ ਲੱਗੂੰਗੀ ਕਦੀ? ਇੰਨੀ ਜ਼ਿਆਦਾ ਮੈਂ ਸ਼ਦੈਨ ਨਹੀਂ ਹੈਗੀ ਤੇ ਐਡੀ ਭੋਲੀ ਨਹੀਂ ਹੈਗੀ। ਮੈਨੂੰ ਪਤਾ ਸਭ ਕੁਝ, ਮੈਨੂੰ ਪਤਾ ਕਿਹਨੂੰ ਕੀ ਕਰਨਾ ਤੇ ਕਿਹਨੂੰ ਕੀ ਨਹੀਂ ਕਰਨਾ।
ਮੇਰੀ ਗੱਲ ਸੁਣ, ਕੀ ਕਰ ਲੇਂਗੀ ਤੂੰ?
ਤੁਸੀਂ ਤੇ ਐਵੇਂ ਮੰਮੀ ਦੀਆਂ ਗੱਲਾਂ ਸੁਣ ਕੇ ਭੁੜਕਣ ਲੱਗ ਪੈਂਦੇ ਜੇ।
ਕੀ ਕਰ ਲੇਂਗੀ ਉਹਦਾ ਜਿਹੜੀ ਲੁੱਟ ਕੇ ਖਾ ਗਈ ਆ? ਰੋਜ਼ ਚਾਰਦੀ ਆ, ਛੱਤੀਆਂ ਨੂੰ ਚਾਰਦੀ ਰੋਜ਼।
ਤੇ ਮੈਂ ਉਹਦੇ ਨਾਲ ਗੱਲ ਥੋੜਾ ਕਰਨ ਡਈ ਆ।
ਹਾਂ,
ਮੈਂ ਤੇ ਆਹ ਵੇਲੋ ਘਰ ਵੀ ਆਈ ਆ ਤੇ ਮੰਮੀ ਨੂੰ ਪੁੱਛ ਲਓ ਵੀ ਮੈਂ ਕਦੇ ਚੱਜ ਨਾਲ ਕਵਾਇਆ ਵਾ? ਆ ਸਗੋਂ ਮੰਮੀ ਲਾਗੇ ਬੈਠੇ ਆ, ਗੱਲਾਂ ਗੁੱਲਾਂ ਕੀਤੀਆਂ। ਮੰਮੀ ਮੈਂ ਕਿੱਥੇ ਬੈਠੀ ਲਾਗੇ? ਲਾਗੇ ਤੇ ਤੁਸੀਂ ਬੈਠੇ ਹੋ ਸਗੋਂ।
ਆ ਵੇਖ ਲੈ ਮੈਨੂੰ ਝੂਠਿਆ ਕਰਦਾ। ਨਹੀਂ ਭੈਣਾ, ਘੰਟਾ ਤੇ ਤੇਰੇ ਮੇਰੇ ਕੋਲ ਤੇ ਘੜੀ ਕੁ ਖਲੋਤੀ, ਤੇਰੇ ਨਾਲ ਤੇ ਘੰਟਾ ਗੱਲਾਂ ਕਰਦੀ ਰਹੀ ਆ।
ਤੂੰ ਜਿਹੜੀ ਗੱਲਾਂ ਜੋ ਕਰਨੀ ਆ, ਤੂੰ ਉਹਦੇ ਕੋਲ ਪੈਸੇ ਮੰਗ ਆਪਣੇ।
ਮੈਂ ਆਖਿਆ ਭੈਣਾ ਮੈਂ-
ਮੈਂ ਉਹਦੇ ਕੋਲ ਪੈਸੇ ਹੀ ਮੰਗਣ ਡਈ ਸੀ ਰਣਜੀਤ, ਮੈਂ ਗੱਲਾਂ ਨਹੀਂ ਉਹਦੇ ਨਾਲ ਕਰਨ ਡਈ। ਮੈਂ ਉਹਨੂੰ ਇਹੋ ਹੀ ਆਖਿਆ ਸੀ, ਮੈਂ ਕਿਹਾ ਕਿਸੇ ਤਰ੍ਹਾਂ ਸਾਡੇ ਪੈਸੇ ਦੇ ਦੇ। ਮੈਂ ਉਹਨੂੰ ਇਹੋ ਸਮਝਾਉਣ ਡਈ ਸੀ, ਮੈਂ ਉਹਦੇ ਨਾਲ ਗੱਲਾਂ ਥੋੜਾ ਕਰਨ ਡਈ ਸੀ। ਨਾ ਨਾ ਨਾ, ਏਦਾਂ ਦੀ ਕੋਈ ਗੱਲ ਹੀ ਨਹੀਂ ਆ।
ਇਹ ਤਾਂ ਅੰਨਿਆਂ ਨੂੰ ਵੀ ਪਤਾ ਵਾ ਪੈਸੇ ਖੂਹ 'ਚ ਗਏ ਆ, ਮਿਲਣੇ ਤੇ ਹੈ ਨਹੀਂ ਆ, ਤੇ ਕੀ ਫਾਇਦਾ ਤੇਰਾ ਮਿੱਠੇ ਪਿਆਰੇ ਹੋ ਕੇ ਗੱਲ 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 ਕਰਨ ਦਾ?
ਨਹੀਂ ਰਣਜੀਤ, ਮੈਂ ਤਾਂ ਕੋਈ ਸਕੀਮ ਜੀ ਲੜਾਉਣ ਡਈ ਆ ਕਿ ਕਿਸ ਤਰ੍ਹਾਂ ਮੇਰੇ ਪੈਸੇ ਨਿਕਲ ਆਉਣ।
ਉਹ ਕੋਈ ਸਕੀਮ ਨਹੀਂ ਚੱਲਣੀ ਤੇਰੇ ਐਵੇਂ ਨਾ, ਮੈਨੂੰ ਪਤਾ ਤੂੰ ਹੋਰ ਸਕੀਮਾਂ ਤੇ ਆ।
ਮੇਰੀ ਗੱਲ ਸੁਣੋ,
ਜਿਹੜੇ ਤੂੰ ਰਹਿੰਦਾ ਕਹਿੰਦਾ ਨਾ ਘਰ, ਤੂੰ ਉਹ ਵੀ ਉਜਾੜਨ ਦੇ ਚੱਕਰ 'ਚ ਆ।
ਆਪਾਂ ਏਦਾਂ ਨਾ ਕਰੀਏ ਕਿ ਕਿੱਟੀਆਂ ਸ਼ੁਰੂ ਕਰ ਲਈਏ। ਮੈਂਬਰ ਉਹਦੇ ਵਾਲੀ ਮੈਂ ਲੈ ਲੂ ਲੈਣੀ, ਖਿੱਚ ਲੈਣੀ ਸਾਰੇ, ਤੇ ਪਹਿਲੀ ਇੱਕ ਅੱਧੀ ਕਿੱਟੀ ਆਪਾਂ ਸਾਰੀ ਇਕੱਠੀ ਕਰਕੇ ਚੁੱਪ ਕਰਕੇ ਹਜਮ ਕਰ ਜੀਏ, ਫਿਰ ਹੋਰ ਕੀ ਆ।
ਸ਼ਾਬਾਸ਼ ਏ ਤੇਰੇ। ਅੱਜ ਜਿਹਦੀ ਇੱਕ ਹਜਮ ਕੀਤੀ ਨਾ, ਵਿੱਚ ਲੈ ਕੇ ਜ਼ਿੰਮੇਵਾਰੀ, ਉਹ ਪਿੱਛੇ ਪਈ ਏ ਤੇਰੇ ਕਿੱਟੀ।
ਤੇ ਅਸੀਂ ਗੁਰਪ੍ਰੀਤ ਦਾ ਕੀ ਵਿਗਾੜ ਲਿਆ ਵਾ ਜਿਹੜਾ ਸਾਡਾ ਕਿਸੇ ਨੇ ਵਿਗਾੜ ਲੈਣਾ ਵਾ?
ਆਹੋ, ਤੇਰਾ ਤਾਂ ਕੋਈ ਵਿਗਾੜ ਨਹੀਂ ਲੈਣਾ, ਬਾਹਰ ਮੇਰਾ ਸਿਰ ਪੜਵਾ ਕੇ ਬੰਦਿਆਂ ਦੇ ਕੋਲੋਂ।
ਤੇ ਕੀ ਕਰੀਏ ਫਿਰ? ਫਿਰ ਪੈਸੇ ਕਿੱਦਾਂ ਨਿਕਲਣਗੇ ਦੱਸੋ? ਇਹੋ ਤੇ ਹੁਣ ਮੈਂ ਸਕੀਮ ਲੜਾਉਂਦੀ ਆ ਵੀ ਪੈਸੇ ਨਿਕਲਣਗੇ ਕਿੱਦਾਂ ਦੱਸੋ।
ਨਾ ਮੈਂ ਹੇਰਾ ਫੇਰੀਆਂ ਮੈਨੂੰ ਕੀਤੀਆਂ ਕਦੀ ਤੇ ਨਾ ਮੈਨੂੰ ਆਉਂਦੀਆਂ ਵਾ। ਤੂੰ ਮੇਰੀ ਗੱਲ ਸੁਣ, ਮਿਹਰਬਾਨੀ ਕਰ ਮੇਰੀ, ਤੂੰ ਨਾ ਬੈਠੀ ਰਹਿ ਘਰੇ ਆਰਾਮ ਨਾਲ, ਮੈਂ ਆਪੇ ਕਰ ਲੂੰਗਾ ਜੋ ਕਰਨਾ ਵਾ। ਤੂੰ ਆ ਚੱਕਰਾਂ 'ਚ ਨਾ ਪੈ
ਨਾਲੇ ਰਣਜੀਤ ਮੇਰੀ ਗੱਲ ਸੁਣੋ, ਚੱਲ ਬਾਕੀ ਖਰਚੇ ਤਾਂ ਮੈਂ ਘੱਟ ਕਰ ਲੈਣੀ ਆ ਨਾ, ਕੰਮ ਵਾਲੀ ਇੱਕ ਲਵਾ ਦੋ, ਮਿੰਟ ਮਿੰਟ ਤੇ ਭਾਂਡਿਆਂ ਨਾਲ ਰਸੋਈ ਭਰ ਜਾਂਦੀ ਆ।
ਕੰਮ ਤੋਂ। ਵੇਖਿਆ, ਆਹੀ ਗੱਲ ਕਹਿਣ ਲੱਗਾ ਹਾਂ ਮੈਂ, ਉਹੀ ਗੱਲ ਹੈ ਨਾ, ਕੰਮ ਤੋਂ ਬਚਣ ਦੀ ਮਾਰੀ ਨਾ ਤੂੰ ਤੂੰ ਹੋਰ ਸਕੀਮਾਂ ਨਾ ਲਾ ਮੇਰੇ ਨਾਲ।
ਮੰਮੀ ਆ ਮੰਮੀ ਵੀ ਨਹੀਂ ਮਾਂਜਦੇ ਹੁਣ। ਤੇ ਮੇਰਾ ਵੀ ਤੇ ਜੀ ਕਰਦਾ ਮੈਂ ਕਿਤੇ ਦੋ ਮਿੰਟ ਬਾਹਰ ਅੰਦਰ ਜਾਵਾਂ। ਮੈਂ ਅੱਗੇ ਵਾਵਾ ਕਿੱਟੀ ਕੁੱਟੀ ਤੇ ਚਲ ਜੰਨੀ, ਹੁਣ ਤਾਂ ਮੈਂ ਘਰੇ ਹੀ ਬਸ।
ਤੇਰੇ ਆ ਜਿਹੜਾ ਜੀ ਕਰਦਾ ਨਾ, ਆ ਤੇਰਾ ਜਿਹੜਾ ਜੀ ਕਰਦਾ, ਇਸੇ ਤੇਰੇ ਜੀ ਕਰਦੇ ਨੇ ਆਪਣਾ ਆਹ ਹਾਲ ਕੀਤਾ ਹੀ ਅੱਜ ਇੱਥੇ ਦਾ ਕੋਈ ਛੱਡਿਆ ਨਹੀਂ ਹੈ।
ਨਹੀਂ।
ਤੇ ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ ਆ ਕੀ ਕਿਹਾ ਸੀ? ਆ ਕੜਾ ਲਾ ਕੇ ਤੇ ਲਾਇਆ ਨਹੀਂ ਹਲੇ ਤੱਕ, ਲੱਤ ਦਾ ਕਿਉਂ ਨਹੀਂ ਆ?
ਕੜਾ ਨਹੀਂ ਲੱਥਦਾ, ਇਹ ਨਹੀਂ ਲੱਥਦਾ ਲੁੱਦਾ ਐਵੇਂ ਰੋਜ਼ ਕੜਾ ਲਾ ਕੜਾ ਲਾ, ਇਹ ਪੱਕਾ ਫਿਕਸ ਹੋ ਗਿਆ ਵਾ, ਇਹ ਨਹੀਂ ਲੱਥਣਾ।
ਇਹਦਾ ਚਾਰ ਪਾਉਣਾ ਹੀ ਉਥੇ ਕੰਮ ਸਾਰਾ ਡਾਊਨ ਹੋ ਜਾਣਾ ਹੀ ਆਪਣਾ।
ਉੱਥੇ ਤੈਨੂੰ ਕੜਾ ਹੋਰ ਬਣਾ ਦੂੰਗਾ।
ਮੇਰੀ ਗੱਲ ਸੁਣ ਲਓ, ਮੇਰੇ ਕੋਲ ਜਿੰਨਾ ਸੋਨਾ ਸੀ ਨਾ, ਮੈਂ ਰਣਜੀਤ ਤੁਹਾਨੂੰ ਦੇਤਾ ਵਾ, ਤੇ ਹੁਣ ਇਹ ਨਹੀਂ ਖੁੱਲਦਾ ਹੈਗਾ, ਇਹ ਨਹੀਂ ਮੈਂ ਦੇਣਾ ਹੈਗਾ। ਨਾ ਕਰੋ ਇਦਾਂ ਐਵੇਂ, ਹੋਰ ਕਿਤੋਂ ਹੁਣ ਤੁਸੀਂ ਪਤਾ ਕਰ ਲਓ ਕੰਮ ਦਾ। ਮੈਂ ਤੇ ਆਖਣ ਡਈ ਆ ਵੀ ਅਸੀਂ ਵੀ ਲੋਕਾਂ ਵਾਂਗੂ ਕਿੱਟੀ ਇਕੱਠੀ ਕਰਕੇ ਕਰ ਲੈਨੇ ਫਿਰ ਏਦਾਂ।
ਬਸ ਸਹੀ ਆ, ਠੱਗੀਆਂ ਮਾਰਨ ਵੱਲ ਧਿਆਨ ਹੋ ਗਿਆ ਤੇਰਾ ਵੀ ਗੁਰਪ੍ਰੀਤ ਨੂੰ ਹਨਾ। ਉਹ ਕੜੇ ਬਣ ਜਾਣਗੇ ਵੀ ਜੋ ਕੰਮ ਕਰਾਂਗੇ, ਚੰਗੇ ਕੰਮ ਵੱਲ ਧਿਆਨ ਦਈਏ, ਨਾ ਪੁੱਠੇ ਬਣੇ ਪਈਏ ਆਪਾਂ।
ਹੁਣ ਹੁਣ ਨਾ ਭਰਾਵਾ ਇਹਦੇ ਆਖੇ ਲੱਗ ਜੀ ਕਿਤੇ ਕਿੱਟੀਆਂ ਦੇ ਆ, ਇਹਦੇ ਕੋਲ ਲਵਾ, ਮੈਨੂੰ ਤੇ ਲਾ ਕੇ ਇਹਨੇ ਦਿੱਤਾ ਨਹੀਂ ਤੇ ਆਪਣਾ ਕਰ ਟਾਈਮ ਪਾਸ, ਕਿੱਟੀਆਂ ਨਾ ਹੋਈ।
ਮੈਨੂੰ ਤਾਂ ਸਮਝ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੰਮੀ ਇਹ ਕਾਹਦੀ ਬਣੀ ਆ, ਇੰਨਾ ਕਿ ਬਰਬਾਦ ਹੋ ਗਏ ਕਿੱਟੀਆਂ ਤੇ, ਹਾਲੀ ਵੀ ਕਿੱਟੀਆਂ ਤੇ। ਹੁਣ ਕਹਿੰਦੀ ਮੈਂ ਉਹ ਕੀ ਦੂਜਾ ਅਹ, ਕਮੇਟੀਆਂ ਪਾਉਣੀਆਂ ਇਹ।
ਸੁਣ
ਚਲੋ ਠੀਕ ਹੈ, ਮੈਂ ਭਾਂਡੇ ਮਾਂਜ ਲਾਂ, ਤੁਸੀਂ ਕਰ ਲਓ ਗੱਲ।
ਭਾਂਡੇ ਮਾਂਜਣੀ ਮੈਂ ਦੀ ਸਾਬਣ ਲਾ ਲਈ ਮਾੜਾ ਹੱਥਾਂ ਨੂੰ ਤੇ ਲਾ ਦੀ ਇਹਨੂੰ।
ਭਰਾਵਾ, ਇਹ ਨਹੀਂ ਲਾ ਕੇ ਦਿੰਦੀ ਮੈਨੂੰ, ਆਂਦੀ ਮਾਤਾ ਇਹ ਨਹੀਂ ਮੈਂ ਦੇਣਾ। ਤੇ ਹੁਣ ਤੂੰ ਮੈਨੂੰ ਤੇ ਨਹੀਂ ਲਾ ਕੇ ਦਿੱਤਾ ਤੇ ਤੂੰ ਜੋਰਾ ਜਬਰੀ ਲਵਾ।
ਲਾ ਦੂਗੀ, ਲਵਾ ਲੂੰ ਕੋਈ ਨਹੀਂ ਮੈਂ।
ਆ ਤੇ ਨਾਲੇ ਇਹਨੂੰ ਥੋੜੀ ਜਿਹੀ ਸਮਝਾ।
ਪਤਾ ਨਹੀਂ ਕੀ ਕੀ ਕਿਹੜੀਆਂ ਸਕੀਮਾਂ ਤੇ ਇਹ, ਮੈਨੂੰ ਇਹਦਾ ਹੀ ਸਮਝ ਨਹੀਂ ਆਉਂਦੀ।
ਭਰਾਵਾ ਜ- ਚੰਗੀ ਭਲੀ ਜਦੋਂ ਦੀ ਉਹ ਕੱਲ ਆ ਗਈ, ਉਹਦਾ ਬੇੜਾ ਗਰਕ ਜੇ ਉਹਦਾ, ਪਤਾ ਨਹੀਂ ਇਹਨੂੰ ਕੀ ਆ ਗਈ ਉਹ।
ਉਹਨੇ ਕੀ ਲੈਣਾ ਸਾਡੇ ਘਰੋਂ ਦੱਸ ਹੁਣ, ਖਾ ਚੱਟ ਤੇ ਗਈ ਆ।
ਮੈਂ ਤੇ ਆਖਿਆ ਚੱਲ ਫਿਰ ਵੀ ਧੀ ਆ, ਮੈਂ ਘਰ ਪੁੱਤ ਬਾਲੀ ਵਾੜਦੀ, ਕੋਈ ਗੱਲ ਨਹੀਂ। ਮੈਨੂੰ ਇਹ ਥੋੜਾ ਪਤਾ ਸੀ ਵੀ ਇਹਦਾ ਕੀਤਾ ਕੀ, ਇਹਨੂੰ ਕਹਿ ਕੇ ਗਈ ਆ।
ਮੇਰਾ ਵੀ ਦਿਮਾਗ ਖਰਾਬ ਹੈ, ਜਿਹੜੀ ਚੰਗੀ ਭਲੀ ਭੈਣ ਸੀ ਉਹਨਾਂ ਵਿਗਾੜ ਲਿਆ ਵਾ, ਤੇ ਜਿਹੜੀ ਕਿਸੇ ਕੰਮ ਦੀ ਨਿਕੰਮੀ ਨਹੀਂ ਨਾ, ਉਹਦੇ ਘਰੇ ਜਾ ਜਾ ਬਹਿੰਦਾ ਰਿਹਾ ਮੈਂ ਵੀ।
ਹੁਣ ਨਾ ਇਹਦੇ ਆਖੇ ਲੱਗੀ ਤੇ ਕਿਸੇ ਤਰ੍ਹਾਂ ਭਾਂਡੇ ਭੁੰਡੇ ਮਾਂਜਣ ਡਈ ਨਾ, ਹੱਥ ਹੋਣੇ ਗਿੱਲੇ ਤੇ ਖਸ ਉਸ ਤਰ੍ਹਾਂ ਦੇ ਨਹੀਂ ਲਾਉਂਦੀ, ਖਸਕਾ ਕੇ ਲਾ ਲਾ।
ਇਦਾਂ ਨਹੀਂ ਲਾਉਂਦੀ ਇਹ ਵੀ, ਬੜੀ ਪੱਕੀ ਊ। ਚੱਲ ਮੈਂ ਕਰਦਾ ਗੱਲ ਹੈ ਨਾ, ਕੀ ਆਂਦੀ ਭਲਾ।
ਚੱਲ ਮੈਂ ਵੇਹਨੀ, ਮੈਂ ਚੱਲਦੀ ਆ ਤੇ ਤੂੰ ਭਾਂਡੇ ਮਾਂਜਣ ਡਈ, ਤੂੰ ਉੱਥੇ ਚੱਲ ਚੰਗਾ ਤੇ ਲਾ।
ਠੀਕ ਆ,
ਆਹੋ, ਫਿਰ ਆਖੂਗੀ ਮਾਤਾ ਨੇ ਚੁੱਕਿਆ ਵਾ।
ਆਹੋ ਮੈਂ ਇਹੋ ਕੰਮ ਕਰਦਾ ਰਿਹਾ ਤੇ।
ਹਾਂ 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 ਮੁਸਕਾਨ, ਠੀਕ ਆ। ਮੈਂ ਤੇ ਠੀਕ ਆ, ਤੂੰ ਸੁਣਾ, ਅੱਜ ਕਿੱਥੋਂ ਯਾਦ ਆ ਗਈ ਤੈਨੂੰ? ਯਾਦ ਯਾਦ ਆਉਂਦੀ ਹੁੰਦੀ ਤਾਂ ਫੋਨ ਇੰਨੀ ਦੇਰ ਬਾਅਦ ਕੀਤਾ ਹੀ। ਹੋਰ ਕੀ, ਚੱਲ ਕੰਮ ਕਰ। ਹਾਂ, ਕੰਮ ਕਰ ਤੇ ਬਹੁਤ ਵਧੀਆ ਸਾਡਾ। ਤੁਹਾਡਾ ਕੰਮ ਠੀਕ ਹੈ? ਚੱਲ ਹੋਰ ਘਰ ਵੀਰ ਜੀ ਠੀਕ ਹੈ? ਹੂੰ ਕਿਹੜਾ ਕੰਮ ਪੈ ਗਿਆ ਤੈਨੂੰ? ਪੈਸਿਆਂ ਦਾ? ਤੈਨੂੰ ਕਾਹਦੀ ਲੋੜ ਪੈ ਗਈ? ਅੱਛਾ, ਤੈਨੂੰ ਨਹੀਂ ਲੋੜ ਹੈ, ਤੇਰੀ ਫਰੈਂਡ ਨੂੰ ਲੋੜ ਹੈ। ਕਿੰਨੀ? ਪੰਜ ਲੱਖ ਦੀ? ਇੰਨੀ ਵੱਡੀ ਰਕਮ? ਇੰਨੀ ਵੱਡੀ ਰਕਮ? ਵੇਖ, ਮੈਂ ਤਾਂ ਤੈਨੂੰ ਹੀ ਜਾਣਦੀ ਹਾਂ, ਤੂੰ ਮੇਰੀ ਬੈਸਟ ਫਰੈਂਡ ਹੈ, ਮੈਂ ਉਹਨੂੰ ਥੋੜ੍ਹੀ ਨਾ ਜਾਣਦੀ ਹਾਂ। ਰਕਮ ਵੀ ਕੋਈ ਛੋਟੀ ਤੇ ਹੈ ਨਹੀਂ। ਚੱਲ ਗਰੰਟੀ ਲੈ, ਗਰੰਟੀ ਵਾਲੀ ਕੋਈ ਗੱਲ ਨਹੀਂ, ਫਿਰ ਵੀ ਮੈਨੂੰ ਮੈਨੂੰ ਤੇਰੇ 'ਤੇ ਵਿਸ਼ਵਾਸ ਹੈ। ਇਹ ਕਿਹੋ ਜਿਹੀਆਂ ਗੱਲਾਂ ਕਰਦੀ ਪਈ ਹੈ? ਚੱਲ ਕੋਈ ਨਹੀਂ, ਆਉਂਦੇ ਤੇ ਫਿਰ ਮੈਂ ਕਰਦੀ ਹਾਂ ਗੱਲ। ਹੋਰ ਹੂੰ। ਕੰਮ ਕਾਰ ਉਹਨਾਂ ਦਾ ਵਧੀਆ ਸੀ? ਅੱਛਾ, ਹੁਣ ਘਾਟਾ ਪੈ ਗਿਆ। ਸੌਖੇ ਹੀ ਕਰਦੇ ਸੀ। ਹੋ ਜਾਂਦਾ, ਚੱਲ ਬਿਜ਼ਨਸ ਵਿੱਚ ਘਾਟੇ ਵਾਧੇ ਤੇ ਚੱਲਦੇ ਹੀ ਰਹਿੰਦੇ ਆ। ਹੂੰ। ਚੱਲ ਕੋਈ ਨਹੀਂ, ਮੈਂ ਦੇ ਦਾਂਗੀ। ਤੇਰੇ ਕਹਿਣ ਤੇ ਵੇਖ ਲੈ, ਮੈਂ ਤੈਨੂੰ ਹੀ ਜਾਣਦੀ ਹਾਂ। ਹਾਂ, ਮੈਂ ਉਹਨੂੰ ਥੋੜ੍ਹੀ ਨਾ ਜਾਣਦੀ ਹਾਂ, ਫਿਰ ਵੀ ਭਰ ਲੈਣ, ਅਗਲਾ ਵਾਪਸ ਕਰ ਦੇਵੇ। ਹੂੰ। ਤੇਰੀ ਫਰੈਂਡ ਤੇ ਮੇਰੀ ਫਰੈਂਡ ਹੈ, ਪਰ ਪੈਸਿਆਂ ਦੀ ਗੱਲ ਤੇ ਹੋਰ ਹੁੰਦੀ ਨਾ। ਫਿਰ ਪਿਆਰ 'ਚ ਫਿੱਕ ਪੈ ਜਾਂਦੀ ਨਾ। ਹੂੰ। ਨਹੀਂ ਨਹੀਂ, ਚੱਲ ਕੋਈ ਨਹੀਂ, ਆਉਣਗੇ ਤੇ ਮੈਂ ਕਰਦੀ ਹਾਂ ਫਿਰ ਗੱਲ। ਆਉਣ ਵਾਲੇ ਆ? ਚੱਲ ਦੇਖਦੀ ਹਾਂ ਮੈਂ, ਠੀਕ ਹੈ। ਹੋਰ ਆਵੀਂ ਫਿਰ ਘਰ। ਚੱਲ ਅਗਲੇ ਹਫਤੇ ਆਏਂਗੀ। ਚੱਲ ਆ ਜੀ ਫਿਰ। ਓਕੇ, ਬਾਏ। ਲੈ, ਹੁਣ ਇਹਦੀ ਫਰੈਂਡ ਨੂੰ ਪੰਜ ਲੱਖ ਦੀ ਲੋੜ ਪੈ ਗਈ। ਚੱਲ ਮੇਰੇ ਵੀ ਪੈਸੇ ਕਿਹੜੇ ਇੱਥੇ ਪਏ ਰਹਿ ਗਏ, ਵੱਧ ਹੀ ਜਾਣੇ ਆ। ਵਿਆਜ ਹੀ ਆਊਗਾ ਕਮ ਸੇ ਕਮ। ਵਿਆਜ ਇੱਧਰੋਂ ਵਿਆਜ ਆਏਗਾ, ਉੱਧਰੋਂ ਮੇਰਾ ਕੋਈ ਨਾ ਕੋਈ ਕਰਜ਼ਾ ਲੱਥ ਜੂਗਾ। ਜਿਹੜੀਆਂ ਵੱਧ ਕਿੱਟੀਆਂ ਚੁੱਕੀਆਂ, ਇੱਧਰੋਂ ਵਿਆਜ ਆਊਗਾ, ਉੱਧਰੋਂ ਤਾਰੀਆਂ ਜਾਣਗੀਆਂ। ਕਮ ਸੇ ਕਮ ਮਹੀਨੇ ਦੀ ਕਿੱਟੀ ਨਿਕਲ ਜੂ ਕਰੂਗੀ ਕਿ ਇੱਕ ਕਿਸ਼ਤੀ ਭਰੀ ਜਾਊਗੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਮੁਸਕਾਨ ਦੀਦੀ ਨੇ ਭੇਜਿਆ ਸੀ ਤੁਹਾਡੇ ਕੋਲ।
ਅੱਛਾ, ਮੁਸਕਾਨ ਨੇ ਭੇਜਿਆ ਤੁਹਾਨੂੰ? ਹਾਂ, ਉਹ ਮੇਰੀ ਬੈਸਟ ਫਰੈਂਡ ਹੈ। ਆਓ ਬੈਠੋ। ਠੰਡਾ ਲਿਆਵਾਂ?
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਦੀਦੀ।
ਹਾਂਜੀ।
ਤੁਹਾਨੂੰ ਦੀਦੀ ਨੇ ਦੱਸਿਆ ਹੀ ਹੋਏਗਾ ਮੈਂ ਜਿਸ ਕੰਮ ਆਈ ਹਾਂ।
ਹਾਂਜੀ, ਮੈਨੂੰ ਉਹਨਾਂ ਦਾ ਫੋਨ ਆਇਆ ਸੀ। ਤੁਹਾਨੂੰ ਪੈਸਿਆਂ ਦੀ ਲੋੜ ਹੈ?
ਹਾਂਜੀ ਹਾਂਜੀ।
ਤੁਹਾਨੂੰ ਵੈਸੇ ਕੀ ਜ਼ਰੂਰਤ ਪੈ ਗਈ?
ਦੀਦੀ ਦੇਖੋ, ਹਾਲਾਤ ਹੀ ਕੁਛ ਇੱਦਾਂ ਦੇ ਬਣ ਗਏ ਨੇ, ਕੰਮ ਕਾਰ ਤਾਂ ਬਹੁਤ ਵਧੀਆ ਸੀ ਸਾਡਾ।
ਅੱਛਾ, ਕੰਮ ਕਾਰ ਵਧੀਆ?
ਬਿਜ਼ਨਸ ਸੀ, ਹਾਂਜੀ, ਟੂਰ ਐਂਡ ਟਰੈਵਲ ਦਾ ਕੰਮ ਸੀ ਸਾਡਾ ਗੱਡੀਆਂ ਦਾ।
ਉਹ ਤੇ ਬਹੁਤ ਵਧੀਆ ਕੰਮ ਹੁੰਦਾ।
ਤੁਹਾਨੂੰ ਪਤਾ ਪਿੱਛੇ ਕਰੋਨਾ ਆਇਆ ਸੀ, ਬਹੁਤ ਹੀ ਬੁਰਾ, ਸਾਰਾ ਲੋਸ ਨਾ ਸਾਰਾ ਖਤਮ ਹੋ ਗਿਆ ਸਾਡਾ।
ਹੂੰ। ਬਹੁਤ ਹੀ ਮਾੜਾ ਹੋਇਆ।
ਸੋ ਹੁਣ ਥੋੜਾ ਮਾਹੌਲ ਸੰਭਲਿਆ, ਦੁਨੀਆ ਕੰਮ ਆਪਣਾ ਸਾਂਭਦੀ ਪਈ ਹੈ।
ਅੱਛਾ, ਹਾਂ, ਉਹ ਸਾਰੀ ਦੁਨੀਆ ਦੇ ਨਾਲ ਹੀ ਆ।
ਤੇ ਅਸੀਂ ਉਸੇ ਸੋਚ ਕੇ ਕਿ ਦੁਬਾਰਾ ਕੰਮ ਸ਼ੁਰੂ ਕਰੀਏ।
ਹੂੰ, ਕਰਨੀ ਚਾਹੀਦੀ ਸ਼ੁਰੂਆਤ ਤੇ ਕਰਨੀ ਚਾਹੀਦੀ।
ਤੇ ਅਸੀਂ ਗੱਡੀਆਂ ਦਾ ਹੀ ਸੋਚਿਆ ਸੀ ਕਿ ਚੱਲ ਫਿਰ ਦੁਬਾਰਾ ਗੱਡੀਆਂ ਪਾਉਂਦੇ ਹਾਂ, ਸਾਰੀ ਉਮਰ ਉਸੇ ਦੀ ਰੋਟੀ ਖਾਧੀ ਹੈ। ਤੇ ਫਿਰ ਮੈਂ ਕਿਹਾ ਤੇ ਦੋ ਥੋੜ੍ਹੀ ਡਾਊਨ ਪੇਮੈਂਟ ਕਰਨੀ ਹੁੰਦੀ ਹੈ, ਤੁਹਾਨੂੰ ਪਤਾ ਤਾਂ ਹੀ ਗੱਡੀ ਨਿਕਲਦੀ ਹੈ, ਦੋ ਕਢਾਵਾਂਗੇ, ਉਹਦੇ ਲਈ ਥੋੜ੍ਹੇ ਬਹੁਤੇ ਪੈਸਿਆਂ ਦੀ ਲੋੜ ਸੀ। ਤੇ ਦੀਦੀ ਹੁਣੀ ਮੈਨੂੰ ਕਾਫੀ ਟਾਈਮ ਤੋਂ ਜਾਣਦੇ ਨੇ, ਅੱਜ ਨਹੀਂ ਪੰਦਰਾਂ ਸੋਲਾਂ ਸਾਲਾਂ ਤੋਂ ਜਾਣਦੇ ਨੇ।
ਅੱਛਾ। ਅੱਛਾ, ਤੁਸੀਂ ਉਹਨਾਂ ਦੇ ਬੈਸਟ ਫਰੈਂਡ ਹੋ?
ਹਾਂਜੀ ਹਾਂਜੀ, ਭੈਣ ਹੀ ਕਹਿ ਲਓ, ਫਰੈਂਡ ਕੀ ਕਹਿਣਾ ਹੈ, ਭੈਣ ਹੀ ਕਹਿ ਸਕਦੇ ਹੋ।
ਅੱਛਾ, ਮੇ ਮੁਸਕਾਨ ਵੀ ਮੇਰੀ ਭੈਣਾਂ ਵਰਗੀ ਹੈ।
ਹਾਂਜੀ ਹਾਂਜੀ, ਤੇ ਮੈਨੂੰ ਉਹਨਾਂ ਨੇ ਤੁਹਾਡੇ ਕੋਲ ਭੇਜਿਆ ਸੀ ਤੇ ਤੁਸੀਂ ਜਿਸ ਤਰ੍ਹਾਂ ਵੀ ਜੋ ਵੀ ਫੋਰਮੈਲਿਟੀ ਕਹਿੰਦੇ ਮੈਂ ਪੂਰੀ ਕਰ ਦਿੰਦੀ ਹਾਂ, ਤੇ ਮੈਨੂੰ ਪੈਸਿਆਂ ਦੀ ਸਖਤ ਲੋੜ ਹੈਗੀ ਹੈ।
ਹਾਂ, ਤੇ ਉਹ
ਤੇ ਉਹ ਕਹਿੰਦੇ ਸੀ ਤੂੰ ਜਾ, ਨਿਰਾਸ਼ਾ ਨਹੀਂ ਹੋਏਗੀ ਕਿਸੇ ਗੱਲੋਂ ਵੀ ਤੈਨੂੰ।
ਰਕਮ ਵੀ। ਹਾਂ, ਉਹ ਤੇ ਚਲੋ ਮੈਨੂੰ ਉਹਨਾਂ ਨੇ ਕਿਹਾ ਵੈ, ਪੂਰੀ ਗਰੰਟੀ ਦਿੰਦੇ ਪਏ ਤੁਹਾਡੀ।
ਪਰ ਫਿਰ ਵੀ ਕੋਈ ਨਾ ਕੋਈ ਤਾਂ ਫਾਰਮੈਲਿਟੀ ਕਰਨੀ ਪੈਣੀ, ਚੈੱਕ ਵਗੈਰਾ ਦੀ ਤਾਂ ਕਰਨੀ ਪੈਣੀ ਨਾ।
ਹਾਂ, ਮੈਂ ਚੈੱਕ ਲੈ ਕੇ ਆਈ ਹੋਈ ਹਾਂ ਨਾਲ, ਤੁਸੀਂ ਦੇਖ ਸਕਦੇ ਹੋ।
ਹੂੰ।
ਚੈੱਕ 'ਤੇ ਮੈਂ ਸਾਈਨ ਵਗੈਰਾ ਕਰਤੇ ਹੋਏ ਸੀ, ਦੀਦੀ ਨੇ ਆਪ ਹੀ ਖਲੋ ਖਲੋ ਕੇ ਕਰਵਾਏ ਨੇ। ਅਤੇ ਮੈਂ ਚੈੱਕ ਲੈ ਕੇ ਆਈ ਹੋਈ ਹਾਂ, ਤੁਸੀਂ ਚੈੱਕ ਰੱਖ ਸਕਦੇ ਹੈਗੇ ਹੋ।
ਉਹ ਤੇ ਰੱਖਾਂਗੇ ਹੀ ਨਾ ਫਿਰ।
ਜੋ ਇੰਟਰਸਟ ਬਣਦਾ ਮੈਂ ਇੰਟਰਸਟ ਦੇਵਾਂਗੀ, ਰਕਮ ਜਿੰਨੀ ਜਲਦੀ ਹੋ ਸਕੇ ਮੈਂ ਤੁਹਾਡੀ ਵਾਪਸ ਕਰ ਦਾਂਗੀ।
ਜਲਦੀ ਕਰੋਗੇ, ਵੇਖੋ ਤਾਂ ਵਾਪਸ ਦੋਗੇ, ਤੁਹਾਡਾ ਹੀ ਫਾਇਦਾ ਹੈ, ਤੁਹਾਨੂੰ ਉਹਨੇ ਵਿਆਜ ਨਹੀਂ ਤੇ ਪੈ ਹੀ ਜਾਣਾ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਠੀਕ ਹੈ, ਤੁਸੀਂ ਜੋ ਕਹਿ ਰਹੇ ਹੋ।
ਵੇਖੋ ਦੀਦੀ, ਤੁਸੀਂ ਮੇਰੇ ਵੱਲ ਪਹਿਲੀ ਵਾਰੀ ਆਏ ਹੋ ਤੇ ਪਹਿਲੀ ਵਾਰੀ ਮੈਂ ਤੁਹਾਨੂੰ ਪੈਸੇ ਦੇਣ ਲੱਗੀ ਹਾਂ, ਉਹੀ ਮੁਸਕਾਨ ਦੇ ਕਹਿਣ ਤੇ। ਮੁਸਕਾਨ ਤੇ ਮੇਰਾ ਭੈਣਾਂ ਵਾਲਾ ਹਿਸਾਬ ਤੁਹਾਨੂੰ ਦੱਸਿਆ ਮੈਂ। ਵੇਖੋ, ਤੁਸੀਂ ਭਰੋਸਾ ਆਪਣਾ ਆਪੇ ਬਣਾਉਣਾ ਮੈਂ। ਆਪਣਾ ਤੁਸੀਂ ਭਰੋਸਾ ਆਪੇ ਬਣਾਓਗੇ ਤਾਂ ਹੀ ਵਧੀਆ, ਤੁਹਾਨੂੰ ਅੱਗੇ ਤੋਂ ਵੀ ਮੈਂ ਪੈਸੇ ਦੇਵਾਂਗੀ, ਜੇ ਤੁਸੀਂ ਟਾਈਮ ਸਿਰ ਵਾਪਸ ਦੋਗੇ ਪੈਸੇ।
ਨਹੀਂ, ਮੈਂ ਪੂਰੇ ਤੁਹਾਨੂੰ ਵਿਆਜ ਦਿਆ ਕਰਾਂਗੀ। ਜਿਹੜੀ ਤਰੀਕ ਤੁਸੀਂ ਮਿੱਥ ਦੋਗੇ, ਉਸੇ ਤਰੀਕ 'ਤੇ ਤੁਹਾਨੂੰ ਵਿਆਜ ਪਹੁੰਚ ਜਿਆ ਕਰੇਗਾ।
ਉਹੀ ਨਾ, ਐ ਨਾ ਹੋਵੇ ਵਿਆਜ ਲੇਟ ਕਰੀ ਜਾਓ, ਫਿਰ ਚੰਗਾ ਨਹੀਂ ਲੱਗੇਗਾ ਨਾ।
ਨਹੀਂ ਨਹੀਂ, ਦੇਖੋ ਮੈਂ ਲੋੜਵੰਦ, ਮੈਂ ਚੱਲ ਕੇ ਆਈ ਹਾਂ। ਮੈਂ ਕਦੇ ਵੀ ਇਹ ਨਹੀਂ ਤੁਹਾਨੂੰ ਦਿਖਾਵਾਂਗੀ ਕਿ ਪੈਸੇ ਲੈ ਗਈ ਤੇ ਵਿਆਜ ਨਹੀਂ ਟਾਈਮ ਨਾਲ ਦਿੰਦੀ। ਔਰ ਰਕਮ ਵੀ ਜਿੰਨੀ ਜਲਦੀ ਹੋਏਗੀ ਮੈਂ ਤੁਹਾਡੀ ਮੋੜ ਦਾਂਗੀ।
ਬਾਕੀ ਫਾਰਮੈਲਿਟੀ ਦੀ ਤਾਂ ਕੋਈ ਗੱਲ ਨਹੀਂ, ਉਹ ਉਹ ਤੇ ਅੱਜ ਕੱਲ੍ਹ ਕਰਨੀ ਪੈਂਦੀ, ਤੁਹਾਨੂੰ ਪਤਾ ਹੀ ਆ ਮਾਹੌਲ ਕਿਹੜਾ ਚੱਲਦਾ ਪਿਆ। ਲੋਕੀ ਪੈਸੇ ਲੈ ਜਾਂਦੇ ਆ, ਕੋਈ ਦੇ ਦੇ ਮੈਨੂੰ ਚਾਰ ਲੱਖ ਦੇ ਦੇ, ਕੋਈ ਕਹਿੰਦਾ ਮੈਨੂੰ ਪੰਜ ਲੱਖ ਦੇ ਦੇ। ਪੈਸੇ ਦੀ ਕਿਹੜੀ ਗੱਲ ਹੈ, ਪੈਸੇ ਆਪਾਂ ਦੇ ਦਾਂਗੇ, ਅੱਖਾਂ ਮੀਟੀਆਂ ਜਿਹਦੇ ਜਣੇ ਖਣੇ ਨੂੰ ਦੇਈ ਜਾਈਏ ਤੇ ਮੁੜ ਕੇ ਉਹ ਜੇ ਆਪਾਂ ਚੈੱਕ ਵਗੈਰਾ ਨਾ ਨਾ ਰੱਖੀਏ, ਇਹ ਉਹਨੂੰ ਵਾਪਸ ਨਹੀਂ ਦੇਣਗੇ, ਇਹਨਾਂ ਨੇ ਵਾਪਸ ਕੀ ਵਿਆਜ ਵੀ ਦੇਣ ਨਹੀਂ ਆਉਂਦੇ।
ਨਹੀਂ ਨਹੀਂ, ਮੈਂ ਇਸੇ ਲਈ ਵੇਲੋ ਸਾਈਨ ਕਰਕੇ ਲੈ ਕੇ ਆਈ ਹਾਂ ਚੈੱਕ, ਕਿ ਤੁਹਾਨੂੰ ਇਹ ਨਾ ਲੱਗੇ ਕਿ ਮੈਂ ਕੁਛ ਗਲਤ ਕਰਦੀ ਪਈ ਤੁਹਾਡੇ ਨਾਲ।
ਤਾਂ ਹੀ ਤੇ ਤੁਹਾਨੂੰ ਮੈਂ ਦੇਣ ਲੱਗੀ ਪੈਸੇ। ਪੈਸੇ ਦੀ ਕਿਹੜੀ, ਮੇਰੇ ਕੋਲ ਪੈਸਾ ਬਥੇਰਾ ਪਿਆ, ਕਿੱਟੀਆਂ ਕੁੱਟੀਆਂ ਮੈਂ ਪਾਉਂਦੀ ਹਾਂ, ਭਾਵੇਂ ਤੁਸੀਂ ਦੋ ਚਾਰ ਹੋਰ ਜਨਾਨੀਆਂ ਨੂੰ ਲੈ ਆਉਣਾ।
ਅੱਛਾ। ਠੀਕ ਹੈ, ਮੈਂ ਕਹਿ ਦਾਂਗੀ।
ਹਾਂ, ਵਾਧੂ ਪੈਸੇ ਪਏ ਆ ਮੇਰੇ ਕੋਲ, ਮੇਰੇ ਅਲਮਾਰੀਆਂ 'ਚ ਕਿਹੜੇ ਵੱਧ ਜਾਣੇ ਐ। ਵੇਖੋ, ਵਿਆਜ ਹੀ ਆਊਗਾ ਮੇਰਾ ਤੇ ਮੇਰੀ ਰਕਮ ਦੁੱਗਣੀ ਹੋ ਜਾਊਗੀ, ਹੋਏਗੀ ਨਾ।
ਹਾਂ, ਉਹ ਤੇ ਹੈ।
ਤੇ ਇਸ ਕਰਕੇ ਨਾ ਤੁਸੀਂ ਆਪਣਾ ਵਿਆਜ ਬਣਾਉਣਾ ਤੁਹਾਡੇ ਹੱਥ ਵੱਸ ਹੀ ਹੈ।
ਨਹੀਂ ਨਹੀਂ, ਮੈਂ ਤੁਹਾਡਾ ਕੋਈ ਵੀ ਭਰੋਸਾ ਨਹੀਂ ਤੋੜਾਂਗੀ।
ਹੂੰ।
ਟਾਈਮ ਨਾਲ ਵਿਆਜ ਦੇਵਾਂਗੀ ਔਰ ਰਕਮ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਾਂਗੀ ਹੁਣ ਮੈਂ ਰਕਮ ਮੋੜਨ ਲੱਗੀ ਹਾਂ ਤੇ ਵਿਆਜ ਰੋਕ ਦਿਓ।
ਹੂੰ। ਬਾਕੀ ਚੈੱਕ ਤੇ ਫਾਰਮੈਲਿਟੀ ਆ, ਤੁਸੀਂ ਦਿੱਤਾ ਮੈਂ ਲੈ ਲਿਆ।
ਆਹ ਵੇਖੋ, ਮੈਂ ਤਾਂ ਧੰਨਵਾਦ ਆ ਤੁਹਾਡੀ, ਬਹੁਤ ਬਹੁਤ ਧੰਨਵਾਦ ਹੈਗੀ ਆ।
ਹਾਂ, ਨਹੀਂ, ਹੱਥ ਨਾ ਜੋੜੋ ਤੁਸੀਂ। ਠੰਡਾ ਲਿਆਵਾਂ?
ਨਹੀਂ ਨਹੀਂ, ਬਸ ਕੁਛ ਨਹੀਂ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਫਿਰ ਟਾਈਮ ਨਾਲ ਚੱਲ ਜਾਵਾਂ।
ਪੈਸੇ ਦੇਣੀ ਮੈਂ।
ਠੀਕ ਹੈ।
ਐਲੋ ਦੀਦੀ, ਗਿਣ ਲਓ।
ਨਹੀਂ ਨਹੀਂ ਨਹੀਂ, ਤੁਸੀਂ ਮੈਨੂੰ ਦੇ ਦਿੱਤੇ ਨੇ, ਵਿਸ਼ਵਾਸ ਕੀਤਾ ਪਹਿਲੀ ਵਾਰ ਤੇ ਬਸ ਇਹ 'ਚ ਗਿਣਨ ਦੀ ਤਾਂ ਕੋਈ ਲੋੜ ਹੀ ਨਹੀਂ ਗੀ।
ਮੈਂ ਤੇ ਪੂਰੇ ਗਿਣੇ। ਹਾਂ, ਮੈਂ ਗਿਣੇ ਹੋਏ ਪੂਰੇ।
ਨਹੀਂ ਨਹੀਂ, ਠੀਕ ਹੈ, thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹੈਲੋ, ਤੁਹਾਡਾ ਪਰਸ। Thank you ਵਾਲੀ ਗੱਲ ਨਹੀਂ, ਬਸ ਤੁਸੀਂ ਵਿਆਜ ਮੈਨੂੰ ਟਾਈਮ ਸਿਰ ਦੇ ਦੇਣਾ।
ਹਾਂਜੀ ਹਾਂਜੀ, ਤੁਹਾਨੂੰ ਵਿਆਜ ਵੀ ਟਾਈਮ ਨਾਲ।
ਮੈਨੂੰ ਮੇਰਾ ਵਿਆਜ ਆਈ ਗਿਆ, ਉਹੀ ਤੁਹਾਡਾ thank you ਹੈ, ਉਹ ਸਭ ਕੁਛ ਹੈ।
ਨਹੀਂ ਨਹੀਂ, ਤੁਹਾਡਾ ਵਿਆਜ ਟਾਈਮ ਨਾਲ ਪੂਰੀ ਤਰੀਕ 'ਤੇ ਤੁਹਾਨੂੰ ਪਹੁੰਚ ਜਾਇਆ ਕਰੇਗਾ।
ਹੂੰ।
ਮੈਂ ਘਰ ਖੁਦ ਚੱਲ ਕੇ ਦੇਣ ਆਵਾਂਗੀ ਅਤੇ ਰਕਮ ਵੀ ਛੇਤੀ ਮੋੜ ਦੇਵਾਂਗੀ।
ਹਾਂਜੀ,
ਤੁਹਾਡਾ ਬਹੁਤ ਬਹੁਤ thank you.
Welcome ਜੀ। ਲੈ, ਅੱਜ ਤੇ ਮਜ਼ਾ ਹੀ ਆ ਗਿਆ। ਹਾਂ, ਸ਼ਦੈਨ ਮੇਰੇ ਕੋਲ ਪੰਜ ਲੱਖ ਲੈ ਗਈ ਉਹ। ਹਾਏ, ਪੰਜ ਲੱਖ ਦਾ ਭਲਾ ਵਿਆਜ ਕਿੰਨਾ ਲੱਗੂਗਾ?
ਪੰਜਾਹ ਹਜ਼ਾਰ ਰੁਪਇਆ ਮਹੀਨਾ? ਹਾਏ, ਪੰਜਾਹ ਹਜ਼ਾਰ ਰੁਪਇਆ ਮਹੀਨਾ ਹਰ ਮਹੀਨੇ ਆਊਗਾ? ਲੈ ਮੇਰੇ ਤੇ ਮੌਜਾਂ, ਸੱਤ ਅੱਠ ਮਹੀਨੇ ਚ ਤੇ ਮੇਰੀ ਪੰਜ ਲੱਖ ਦੀ ਰਕਮ ਵੀ ਪੂਰੀ ਹੋਣ ਨੂੰ ਫਿਰਨੀ ਹੈ। ਲੈ, ਇਹ ਤੇ ਵਧੀਆ ਕੰਮ ਨਹੀਂ ਹੈਗਾ? ਨਾ ਕਿਤੇ ਆਉਣਾ ਪਵੇ, ਨਾ ਕਿਤੇ ਜਾਣਾ ਪਵੇ, ਪੱਖੇ ਦੇ ਥੱਲੇ ਬੈਠੇ ਬੈਠੇ ਮੇਰਾ ਪ੍ਰੋਫਿਟ ਹੋਈ ਜਾਣਾ। ਲੋਕੀ ਤੇ ਧੁੱਪੇ ਸੜਦੇ ਮਰਦੇ ਰਹਿੰਦੇ ਆ, ਕੰਮਾਂ ਕਾਰਾਂ ਤੇ ਜਾਂਦੇ ਆ। ਮੈਂ ਤੇ ਕਹਿੰਦੀ ਇਹੀਓ ਕੰਮ ਕਰ ਲਓ ਵਿਆਜੀ, ਘਰ ਬੈਠੇ ਪ੍ਰੋਫਿਟ ਕਮਾਈ ਜਾਓ। ਕਿੰਨੇ ਪੈਸੇ ਹੋ ਜਾਣੇ, ਮੇਰੇ ਤੇ ਦਿਨ ਹੀ ਬਦਲ ਜਾਣੇ। ਮੈਂ ਤੇ ਦੋ ਚਾਰ ਹੋਰ ਜਨਾਨੀਆਂ ਲਾ ਲੈਣੀਆਂ ਇਹੋ ਜਿਹੀਆਂ, ਕਿੰਨੇ ਪੈਸੇ ਆਉਣ ਕਰਨਗੇ। ਮੈਂ ਤੇ ਸੋਚਦੀ ਇੱਕ ਗੱਡੀ ਹੋਰ ਹੀ ਲੈ ਲਵਾਂ, ਉਹਦੀ ਕਿਸ਼ਤ ਵੀ ਵਿੱਚੋਂ ਨਿਕਲ ਜਾਣੀ ਕਰਨੀ ਹੈ। ਵਧੀਆ ਕੰਮ ਆ ਗਿਆ, ਬਹੁਤ ਵਧੀਆ ਕੰਮ ਆ ਗਿਆ। ਹਾਏ, ਇੱਕ ਤਾਂ ਮੇਰੀ ਸ਼ਦੈਨ ਭਾਬੀ ਕਹਿੰਦੀ ਮੇਰੇ ਪੈਸੇ ਖਾ ਗਈ। ਭਲਾ ਮੈਂ ਇੰਨੀ ਭੋਲੀ ਹੈਗੀ ਆ ਜਿਹੜੇ ਉਹਨੂੰ ਮੈਂ ਪੈਸੇ ਵਾਪਸ ਦੇਵਾਂਗੀ? ਮੈਂ ਥੋੜ੍ਹੀ ਨਾ ਵਾਪਸ ਕਰਨੇ ਆ। ਹਾਏ, ਜੇ ਉਹਦੇ ਪੈਸੇ ਨਾ ਹੁੰਦੇ ਅੱਜ ਤੇ ਮੈਂ ਇਹਨੂੰ ਕਿੱਥੋਂ ਪੰਜ ਲੱਖ ਦਾ ਚੂਨਾ ਲਾਣਾ? ਉਹ ਇੱਕ ਦਿਨ ਇਹਨੂੰ ਮੈਂ ਚੈੱਕ ਵੀ ਨਹੀਂ ਦੇਣਾ ਵਾਪਸ, ਵੇਖ ਲਈ। ਮੈਂ ਡਬਲ ਵਾਸਤੇ ਇੱਕ ਤੇ ਵਿਆਜ ਵੀ ਇਹਦੇ ਕੋਲ ਲੈ ਲੈਣਾ, ਇੱਕ ਮੈਨੂੰ ਚੈੱਕ ਵੀ ਨਹੀਂ ਦੇਣਾ। ਉਹ ਵੀ ਰਕਮ ਮੇਰੇ ਕੋਲ ਆਊਗੀ ਤੇ ਅੰਦਰੋਂ ਵਿਆਜ ਵੀ ਖਾਈ ਜਾਵਾਂਗੀ ਮੈਂ, ਤੇ ਮੇਰੇ ਤੇ ਮੌਜਾਂ ਹੀ ਮੌਜਾਂ। ਇਹ ਮੁਰਗੀ ਬੜੀ ਵਧੀਆ ਫਸੀ ਹੈ, ਇਹ ਹੋਰ ਚਾਰ ਮੁਰਗੀਆਂ ਵਸ ਜਾਣ, ਮੇਰੀਆਂ ਤੇ ਮੌਜਾਂ ਹੀ ਮੌਜਾਂ ਹੋ ਜਾਣੀ। ਸ਼ੁਕਰ ਹੈ ਰੱਬਾ ਤੇਰਾ, ਬੜਾ ਬੜਾ ਸ਼ੁਕਰ ਹੈ। ਇੰਝ ਹੀ ਮੈਂ ਠੱਗੀਆਂ ਮਾਰੀ ਜਾਵਾਂ ਦਿਨ ਬ ਦਿਨ, ਦਿਨੋਂ ਰਾਤ ਠੱਗੀਆਂ ਮਾਰ ਮਾਰ ਕੇ ਮੇਰੇ ਵੀ ਕਾਰੋਬਾਰ 'ਚ ਵਾਧੇ ਪਈ ਜਾ ਪਈ ਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਹੋਰ ਕੀ ਹਾਲ ਚਾਲ?
ਬਸ ਠੀਕ ਠਾਕ, ਤੁਸੀਂ ਆਪਣੇ ਸੁਣਾਓ?
ਠੀਕ ਠਾਕ?
ਹਾਂਜੀ, ਫਿਰ ਬੈਠੋ।
ਹੋਰ ਹੋਰ ਵਧੀਆ। ਹੋਰ ਗਰਮੀ ਬੜੀ ਕਰਤੀ ਜੇ। ਹੋਰ ਕਹਿਣਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਹੈ ਨਾ ਫਿਰ ਇਹਨਾਂ ਮਹੀਨਿਆਂ 'ਚ ਗਰਮੀ ਹੁੰਦੀ ਆ।
ਹਾਂ ਹਾਂ, ਉਹ ਤੇ ਹੈਗਾ ਹੀ ਹੈ ਤੇ ਹੋਰ ਕੀ।
ਹਾਂਜੀ, ਹੋਰ ਕੀ ਕਰਦੇ ਆਏ ਜੇ?
ਅਸੀਂ ਵਿਹਲੇ, ਅਸੀਂ ਕੀ ਕਰਨਾ।
ਆਪਣੇ ਪਰਿਵਾਰ ਦੀ ਸੁਣਾਓ, ਹੋਰ ਕੀ ਕਰਦੇ ਬੱਚੇ?
ਹਾਂ, ਸਾਰੇ ਸਾਰੇ ਠੀਕ ਠਾਕ ਆ।
ਗਏ ਕੰਮਾਂ ਕੁੰਮਾਂ ਤੇ?
ਹੋਰ ਜੀ, ਅੱਜ ਸੰਡੇ ਗਏ, ਕੁਝ ਗਏ, ਕੁਝ ਘਰ ਬੈਠੇ, ਇਸੇ ਤਰ੍ਹਾਂ ਹੀ ਹੈ ਬਸ।
ਹਾਂਜੀ ਹਾਂਜੀ, ਵਾਹ, ਚਲੋ ਕੋਈ ਤਾਂ ਹੀ।
ਹੋਰ ਕੀ ਹੈ।
ਹਾਂਜੀ ਹਾਂਜੀ ਹਾਂਜੀ, ਬਸ ਠੀਕ ਠਾਕ, ਤੁਹਾਡੀ ਕਿਰਪਾ ਵਾ।
ਤੁਸੀਂ ਸੁਣਾਓ ਪਰਿਵਾਰ ਦੀ? ਸਭ ਸਭ ਠੀਕ ਹੈ? ਹੋਰ ਨੂੰਹ ਦਾ ਕੀ ਹਾਲ ਜੀ?
ਹਾਂਜੀ ਹਾਂਜੀ, ਨੌ ਵੀ ਠੀਕ ਆ।
ਅੱਛਾ, ਕੀ ਕਰਨ ਡਈ ਨੂੰਹ?
ਉਹ ਕੱਪੜੇ ਕੁੱਪੜੇ ਸੀ ਨਾ, ਫਿਰ ਤੁਹਾਨੂੰ ਪਤਾ ਸੰਡੇ ਤੇ ਜਮਾ ਹੋਏ ਹੁੰਦੇ ਆ, ਬੱਚੇ ਜਾਂਦੇ ਆ ਨਾ ਸਕੂਲ, ਤੇ ਫਿਰ ਤੁਹਾਨੂੰ ਪਤਾ ਵੀ ਹਫ਼ਤੇ ਬਾਅਦ ਹੀ ਟਾਈਮ ਨਹੀਂ ਲੱਗਦਾ, ਤੇ ਧੋਣ ਡਈ ਹੋਣੀ ਆ ਉਹ।
ਆਹੋ, ਉਹ ਤੇ ਫਿਰ। ਅੱਛਾ। ਹਾਂ। ਅੱਛਾ ਅੱਛਾ।
ਹਾਂਜੀ ਹਾਂਜੀ, ਹੋਰ ਪਾਣੀ ਪੂਣੀ ਪੀਓਗੇ?
ਹੋਰ? ਆ ਨਹੀਂ ਨਹੀਂ, ਮੈਂ ਅਜੇ ਹੁਣੇ ਆਈ, ਘਰੋਂ ਹੀ ਆਈ ਹਾਂ। ਭੈਣ ਜੀ, ਮੈਂ ਤਾਂ ਤੁਹਾਡੇ ਵੱਲ ਆਈ ਆ ਜੇ ਤੁਹਾਡੀਆਂ ਕਮੇਟੀਆਂ ਹੈਗੀਆਂ ਸੀ ਲੱਖ ਲੱਖ ਵਾਲੀਆਂ, ਤੇ ਤੁਸੀਂ ਐਤਕੀ ਪਹੁੰਚਾਈਆਂ ਹੀ ਨਹੀਂ ਇਸ ਮਹੀਨੇ। ਮੈਂ ਕਿਹਾ ਚੱਲ, ਮੈਂ ਕਿਹਾ ਨਾਲੇ ਮੈਂ ਆਪ ਹੋ ਕੇ ਆਵਾਂ ਤੇ ਨਾਲੇ ਮੈਂ ਭੈਣ ਜੀ ਨੂੰ ਪੁੱਛ ਕੇ ਆਵਾਂ ਵੀ ਕੋਈ ਪ੍ਰੋਬਲਮ ਤੇ ਨਹੀਂ ਹੈਗੀ। ਹੁੰਦਾ ਹੀ ਨਾ ਘਰ ਦੇ ਵਿੱਚ ਕਈ ਤਰ੍ਹਾਂ ਦੀ ਹੋ ਜਾਂਦੀ ਹੈ। ਤੇ ਇਸ ਕਰਕੇ ਫਿਰ ਮੈਂ ਕਿਹਾ ਮੈਂ ਆਈ ਸੀ, ਮੈਂ ਕਿਹਾ ਚੱਲ ਨਾਲ ਲੈ ਕੇ ਆਵਾਂ ਕਮੇਟੀ।
ਹਾਂਜੀ ਹਾਂਜੀ। ਭੈਣ ਜੀ, ਕਮੇਟੀ ਤੇ ਤੁਹਾਨੂੰ ਪਤਾ ਸਾਡੀ ਪਹਿਲਾਂ ਪਹੁੰਚਦੀ ਹੈ, ਬਸ ਇਹੋ ਪਹਿਲਾ ਹੀ ਚਾਂਸ ਹੋਇਆ ਤੇ ਤੁਹਾਡੀ ਕਮੇਟੀ ਨਹੀਂ ਪਹੁੰਚੀ।
ਹਾਂਜੀ। ਹਾਂਜੀ।
ਥੋੜਾ ਜਿਹਾ ਨਾ ਮੁੰਡੇ ਦੇ ਕੰਮ ਕੁੰਮ ਦੇ ਵਿੱਚ ਹੋ ਗਿਆ ਸੀ ਥੋੜਾ,
ਅੱਛਾ।
ਤੇ ਉਹ ਉਧਰ ਦੇਣੇ ਦੂਣੇ ਕਰਕੇ ਤੇ ਭੈਣ ਜੀ ਸਾਡੀ ਲੇਟ ਆ ਕਮੇਟੀ। ਕੋਈ ਗੱਲ ਨਹੀਂ, ਅਸੀਂ ਦਵਾਂਗੇ, ਕੋਸ਼ਿਸ਼ ਕਰਨ ਡਏ ਆ, ਪਰ ਥੋੜੀ ਤੁਹਾਨੂੰ ਵੇਟ ਕਰਨੀ ਪੈਣੀ ਆ।
ਉਹ ਤੇ ਤੁਹਾਡੀ ਗੱਲ ਠੀਕ ਹੈ, ਚਲੋ ਮੈਂ ਤੇ ਵੇਟ ਕਰ ਲਾਂਗੀ, ਬਾਕੀ ਪਰ ਜਿੰਨਾ ਮੈਂਬਰਾਂ ਨੂੰ ਦੇਣੀ ਹੁੰਦੀ ਨਾ, ਉਹ ਫਿਰ ਕਹਿੰਦੇ ਕਹਿੰਦੇ ਕਿ ਭਾਵੇਂ ਜਿਸ ਤਰ੍ਹਾਂ ਮਰਜ਼ੀ ਸਾਨੂੰ ਭੁਗਤਾਨ ਕਰੋ ਸਾਡਾ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਸਮਝੋ ਸਾਡੀ ਗੱਲ, ਕਮੇਟੀ ਤੁਹਾਡੀ ਰਹਿੰਦੀ ਨਹੀਂ, ਪਰ ਮੈਂ ਮੁੰਡੇ ਨੂੰ ਵੀ ਆਖਾਂ ਹੁਣ ਕੋ ਥੋੜਾ ਬਹੁਤਾ ਕਰੂ ਕਰੂਗਾ ਤੇ ਫੇਰ ਤੁਹਾਡੀ ਕਮੇਟੀ ਦਿਓ। ਕੋਈ ਨਹੀਂ, ਅੱਗੇ ਸਾਡੀ ਕਦੀ ਲੇਟ ਨਹੀਂ ਹੋਈ, ਪਹਿਲਾ ਚਾਂਸ ਆ।
ਉਹ ਤੇ ਮੈਨੂੰ ਵੀ ਪਤਾ ਹੈ, ਹਾਂਜੀ, ਉਹ ਤੇ ਮੈਨੂੰ ਵੀ ਪਤਾ ਪਹਿਲਾਂ ਹੀ ਚਾਂਸ ਹੈਗਾ ਤੁਹਾਡਾ, ਤਾਂ ਹੀ ਤੇ ਮੈਂ ਆਪ ਆਈ ਹਾਂ। ਤੇ ਮੈਂ ਕਿਹਾ ਨਾਲੇ ਭੈਣ ਜੀ ਨੂੰ ਪੁੱਛ ਕੇ ਆਵਾਂ ਵੀ ਕਮੇਟੀ ਦਾ ਵੀ, ਤੇ ਮੈਂ ਕਿਹਾ ਮੈਂ ਕਿਹਾ ਲੈ ਕੇ ਆਵਾਂ ਨਾਲੇ।
ਹਾਂਜੀ। ਆ ਕੰਮ ਹੀ ਭੈਣ ਜੀ ਇਹੋ ਜਿਹਾ ਬਣ ਗਿਆ, ਨਹੀਂ ਤਾਂ ਅਸੀਂ ਤਾਂ ਕਮੇਟੀ ਰਹਿਣ ਹੀ ਨਹੀਂ ਦਿੰਦੇ।
ਉਹ ਤੇ ਹੁੰਦਾ ਹੀ ਹੈ, ਤੁਹਾਨੂੰ ਪਤਾ ਘਰਾਂ ਦੇ ਵਿੱਚ ਫਿਰ ਇਸੇ ਤਰ੍ਹਾਂ ਹੀ ਹੁੰਦਾ ਹੀ ਹੈ।
ਹਾਂ, ਅਸੀਂ ਤਾਂ ਸਾਰਿਆਂ ਨੂੰ ਪਹਿਲਾਂ ਵੇਖ ਲਓ ਤੁਹਾਨੂੰ ਕਮੇਟੀ ਦੇ ਕੇ ਆਉਂਦੇ ਆ।
ਹਾਂ, ਤੇ ਪਰ ਕਮੇਟੀ ਵਾਲੇ ਨਹੀਂ ਨਾ ਸਬਰ ਕਰਦੇ, ਜਿਨ੍ਹਾਂ ਨੇ ਲੈਣੀ ਹੁੰਦੀ, ਜਿਨ੍ਹਾਂ ਨੇ ਚੁੱਕੀ ਹੁੰਦੀ ਹੈ, ਉਹ ਕਹਿੰਦੇ ਸਾਨੂੰ ਟਾਈਮ ਨਾਲ, ਅਸੀਂ ਤੁਹਾਨੂੰ ਟਾਈਮ ਨਾਲ ਦਿੰਦੇ ਹਾਂ, ਸਾਨੂੰ ਵੀ ਆਣ ਕੇ ਟਾਈਮ ਨਾਲ ਦਿਓ।
ਹਾਂਜੀ, ਉਹ ਭਾ ਤੁਸੀਂ ਭੈਣ ਜੀ ਆਪਣੀ ਜਗ੍ਹਾ ਠੀਕ ਜੇ, ਪਰ ਸਾਡੀ ਵੀ ਥੋੜੀ ਮਜਬੂਰੀ ਆ।
ਹਾਂ,
ਕੋਈ ਗੱਲ ਨਹੀਂ, ਆਉਂਦਾ ਨਾ ਰਣਜੀਤ, ਮੈਨੂੰ ਆਖੂੰਗੀ ਵੀ ਆਂਟੀ ਤੇਰੇ ਕਮੇਟੀ ਲੈਣ ਆਏ ਸੀ, ਕੋਈ ਨਹੀਂ ਕੁਛ ਨਾ ਕੁਛ ਕਰਦੇ ਆ, ਤੁਸੀਂ ਟੈਨਸ਼ਨ ਨਾ ਲਓ, ਕਮੇਟੀ ਤੁਹਾਡੀ ਪਹੁੰਚੂਗੀ। ਇਹ ਥੋੜਾ ਗੱਲ ਵੀ ਕਮ-
ਤੇ ਕਮੇਟੀ ਇੰਝ ਕਰਿਓ, ਜ਼ਿਆਦਾ ਲੇਟ ਨਾ ਕਰਿਓ, ਜੇ ਲੇਟ ਹੋ ਗਈ ਨਾ ਤੇ ਫਿਰ ਤੁਹਾਨੂੰ ਜੁਰਮਾਨਾ ਪੈ ਜਾਣਾ ਕਮੇਟੀ ਦਾ।
ਉਹ ਤਾਂ ਭੈਣ ਜੀ ਤੁਹਾਡੀ ਗੱਲ ਮੈਂ ਸਮਝਣ ਡਈ ਆ, ਜੁਰਮਾਨੇ ਵਾਲੀ ਮੈਨੂੰ ਪਤਾ ਵਾ, ਪਰ ਤੁਸੀਂ ਵੀ ਥੋੜਾ ਬਹੁਤਾ ਮੈਂਬਰਾਂ ਨੂੰ ਆਖੋ ਵੀ ਕਦੀ ਹੋਈ ਨਹੀਂ ਲੇਟ, ਤੇ ਥੋੜਾ ਉਹਨਾਂ ਦੇ ਟੈਨਸ਼ਨ ਆ, ਥੋੜੇ ਪੈਸੇ ਧੇਲੇ ਦਾ ਹੋ ਗਿਆ ਭੈਣ ਜੀ ਕੰਮ ਧੰਦੇ 'ਚ, ਤਦ ਕਰਕੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਕੋਈ ਨਹੀਂ, ਮੈਂ ਆਪਣੀ ਨੂੰਹ ਨੂੰ ਵੀ ਆਨੀ, ਆਪਣੇ ਪੁੱਤ ਨੂੰ ਵੀ ਆਨੀ ਆ ਵੀ ਕੋਈ ਨਹੀਂ, ਤੁਹਾਡੀ ਅਰੇਂਜਮੈਂਟ ਕਰਦੇ ਆ ਕਮੇਟੀ ਦੀ, ਟੈਨਸ਼ਨ ਨਾ ਤੁਸੀਂ ਲਿਓ।
ਹਾਂਜੀ। ਹਾਂ, ਨਹੀਂ ਨਹੀਂ, ਟੈਨਸ਼ਨ ਮੈਨੂੰ ਤਾਂ ਕੋਈ ਨਹੀਂ ਹੁੰਦੀ। ਫਿਰ ਦੇਖੋ ਆਪਾਂ ਦੇ ਤੁਹਾਨੂੰ ਪਤਾ ਕਿ ਭੁਗਤਾਨ ਕਰਨਾ ਹੁੰਦਾ, ਸਾਨੂੰ ਤਾਂ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ।
ਤੇ ਹੁਣ ਬੰਦਾ ਤੁਹਾਨੂੰ ਪਤਾ ਕਿੰਨੇ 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 ਦੀ ਬੰਦਾ ਕਮੇਟੀ ਪਾਵੇ ਆਪਣੇ ਘਰੋਂ।
ਹਾਂਜੀ।
ਮੈਨੂੰ ਵੀ ਪਤਾ ਤੁਹਾਡੀ ਕਦੀ ਲੇਟ ਨਹੀਂ ਹੋਈ, ਪਰ ਹੁਣ ਮੇਰੀ ਵੀ ਮਜਬੂਰੀ ਕਰਕੇ ਮੈਂ ਵੀ ਇਸੇ ਕਰਕੇ ਆਈ ਹਾਂ।
ਮੈਂ ਮੈਂ ਤਾਂ ਭੈਣ ਜੀ ਤਰੀਕ ਤੋਂ ਦਿਹਾੜੀ ਡੰਗ ਬਾ ਪਹਿਲਾਂ ਹੀ ਦੇ ਆਉਣੀ ਕਮੇਟੀ, ਤੁਹਾਡੇ ਸਾਹਮਣੇ ਮੈਂ ਫੜਾ ਕੇ ਆਉਣੀ ਵੀ ਲੈ ਭੈਣ ਜੀ, ਸਾਨੂੰ ਫਿਕਰ ਹੁੰਦਾ ਕਮੇਟੀ ਦੇਈਏ, ਇਹ ਤੁਹਾਨੂੰ ਪਤਾ ਹੀ ਆ ਵੀ ਕਦੀ ਸਾਡੀ ਕਮੇਟੀ ਨਹੀਂ ਟੁੱਟੀ।
ਹਾਂਜੀ। ਹਾਂਜੀ, ਆਹ ਉਹ ਤੇ ਹੁੰਦਾ ਹੀ ਹੈ। ਹਾਂਜੀ। ਹਾਂਜੀ।
ਹਾਂਜੀ, ਕੋਈ ਨਹੀਂ ਦਵਾਂਗੇ, ਕੋਈ ਗੱਲ ਨਹੀਂ।
ਹਮ। ਚਲੋ ਦੇਖ ਲੈਣਾ, ਕੋਸ਼ਿਸ਼ ਇਹੀ ਕਰਨਾ ਕਿ ਛੇਤੀ ਤੋਂ ਛੇਤੀ।
ਹਾਂਜੀ ਹਾਂਜੀ, ਨਹੀਂ ਨਹੀਂ, ਛੇਤੀ ਤੋਂ ਛੇਤੀ ਕਰਾਂਗੇ।
ਹਾਂਜੀ। ਹਾਂ
ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਂ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਆਂਟੀ?
ਹੋਰ ਵਧੀਆ, ਤੂੰ ਸੁਣਾ, ਠੀਕ ਠਾਕ ਹੀ ਹੈ?
ਹਾਂਜੀ, ਪਾਣੀ ਤਾਂ ਨਹੀਂ ਲਿਆਵਾਂ ਆਂਟੀ?
ਨਹੀਂ ਨਹੀਂ, ਪਾਣੀ ਭਾਈ ਹੁਣੇ ਘਰੋਂ ਹੀ ਤੇ ਆਈ ਹਾਂ, ਪਾਣੀ ਪੀ ਕੇ ਹੀ ਆਈ ਹਾਂ।
ਅੱਛਾ। ਆਂਟੀ ਜੀ, ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ?
ਨਹੀਂ ਨਹੀਂ, ਮੈਂ ਹਜੇ ਹੁਣੇ ਚਾਹ ਪੀ ਕੇ ਆਈ ਹਾਂ।
ਅੱਛਾ ਅੱਛਾ, ਠੀਕ।
ਹਾਂ, ਹਜੇ ਮੈਂ ਘਰੇ ਹੀ ਆਈ ਹਾਂ।
ਚਲੋ ਮੈਂ ਆਈ ਜੀ।
ਹਾਂ।
ਗਰਮੀ ਬੜੀ ਆ ਨਾ, ਚਾਹ ਵੀ ਇੱਕ ਅੱਧੀ ਵਾਰ ਪੀਤੀ ਜਾਂਦੀ, ਪਾਣੀ ਪੀ ਪੀ ਕੇ ਸਾਰੀ ਦਿਹਾੜੀ।
ਉਹ ਬਹੁਤ ਜ਼ਿਆਦਾ ਗਰਮੀ ਤੇ ਸਾਰੀ ਦਿਹਾੜੀ ਉਹ ਹੀ ਕਹਿਣਾ, ਉਹਨੇ ਢਿੱਡ 'ਚ ਜਗ੍ਹਾ ਨਹੀਂ ਹੁੰਦੀ, ਉੱਧਰ ਮੂੰਹ ਸੁੱਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੁਹਾਂ ਵੀ ਖੇਚਲ ਕੀਤੀ, ਵੇਖੋ ਕਿੱਥੋਂ ਤੁਰ ਕੇ ਆਏ ਜੇ, ਪਰ ਤੁਹਾਨੂੰ ਅਸੀਂ ਤਾਂ ਕਦੀ ਭੈਣ ਜੀ ਮੌਕਾ ਹੀ ਨਹੀਂ ਦਿੱਤਾ ਵੀ ਤੁਸੀਂ ਕਮੇਟੀ ਘਰ ਲੈਣ ਆਓ।
ਆ ਪਰ ਹੁਣ ਫਿਰ ਕੀ ਕਰਾਂ ਫਿਰ ਹੁਣ ਤੇ। ਹੂੰ। ਬਸ ਉਹੀ ਹੈ ਨਾ, ਮੈਨੂੰ ਵੀ ਮਜਬੂਰੀ ਕਰਕੇ ਆਉਣਾ ਪਿਆ, ਨਹੀਂ ਤੇ ਉਸ ਤਰ੍ਹਾਂ ਤੇ ਤੁਹਾਨੂੰ ਪਤਾ ਬਾਹਰ ਇੰਨੀ ਗਰਮੀ ਹੈਗੀ, ਕਿੱਥੇ ਨਿਕਲਿਆ ਜਾਂਦਾ ਜੇ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ। ਹਾਂ, ਠੀਕ ਹੈ, ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।
ਚਲ ਸਤਿ ਸ੍ਰੀ ਅਕਾਲ।
ਚੰਗਾ।
ਕੋਈ ਨਹੀਂ, ਪਹੁੰਚਾਵਾਂਗੇ ਭੈਣ ਜੀ ਕਮੇਟੀ।
ਹਾਂ ਹਾਂ, ਪਹੁੰਚਾ ਦੇਣਾ।
ਹਾਂਜੀ, ਟੈਨਸ਼ਨ ਨਾ ਲਿਓ ਤੁਸੀਂ ਕਿਸੇ ਗੱਲ ਦੀ।
ਹਾਂ, ਚੰਗਾ।
ਸ਼ੰਮੀ।
ਚਲ ਗਏ ਮੰਮੀ ਆਂਟੀ?
ਚਲ ਗਏ ਭੈਣ ਆਂਟੀ ਤੇ।
ਮੈਂ ਤੇ ਚਾਹ ਧਰੀ ਸੀ।
ਆਂਦੀ ਗਰਮੀ ਬੜੀ, ਮੈਂ ਪੀ ਕੇ ਆਈ ਆਂ।
ਚਲੋ ਆਪਾਂ ਪੀ ਲੈਨੇ ਦੋਵੇਂ ਜਾਣੇ।
ਤੈਨੂੰ ਤੈਨੂੰ ਪਤਾ ਬੁੱਢਾ ਸਰੀਰ, ਵਿਚਾਰੀ ਮਸਾਂ ਆਏ ਆ ਹਨਾ, ਕਿੱਥੋਂ ਤੁਰ ਕੇ ਆਈ। ਆਪਾਂ ਤੇ
ਮੈਂ ਘੱਟ ਕਰਕੇ ਹੀ ਧਰੀ, ਮੈਂ ਕਿਹਾ ਪੀਣੀ ਹੋਊਗੀ ਪੀ ਲੈਣਗੇ, ਨਹੀਂ ਤੇ ਅਸੀਂ ਦੋਵਾਂ ਨੇ ਤੇ ਪੀਣੀ, ਟਾਈਮ ਹੋਇਆ ਵਾ।
ਅਸੀਂ ਤੇ ਆਉਣ ਦਾ ਕਦੀ ਪੁੱਤ, ਮੇਰੀ ਗੱਲ ਸੁਣ,
ਮੈਂ ਰਣਜੀਤ ਨੂੰ ਫੋਨ ਲਾਉਣ ਡਈ, ਮੰਮੀ ਫੋਨ ਹੀ ਨਹੀਂ ਚੁੱਕਣ ਡੇ, ਪਤਾ ਨਹੀਂ ਕਿੱਥੇ ਹੈਗੇ ਆ।
ਕੋਈ ਨਹੀਂ ਆ ਜਾਂਦਾ, ਕੋਈ ਕੰਮ ਹੋਊਗਾ, ਘੜੀ ਖਲੋ ਗਿਆ ਹੋਊਗਾ। ਤੇ ਮੇਰੀ ਸੁਣ ਗੱਲ, ਉਹ ਆਂਟੀ ਮਿੰਦੋ ਤੇ ਕਮੇਟੀ ਲੈਣ ਆ ਗਏ, ਆਂਦੀ ਤੁਹਾਡੀਆਂ ਦੋ ਕਮੇਟੀਆਂ ਤੇ ਕੀ ਰਹਿ ਗਈਆਂ, ਟੁੱਟ ਗਈਆਂ ਵਾ, ਦਸ ਹਜ਼ਾਰ ਰੁਪਈਆ।
ਆਹੋ ਮੰਮੀ, ਕਮੇਟੀ ਤੇ ਦੇਣੀ ਆ, ਅਗਲੀ ਡੀਕ ਡੀਕ ਕੇ ਆਈ ਆ। ਦੋ ਲੱਖ ਦੀ ਆ ਨਾ ਉਧਰ ਤੁਹਾਡੀ?
ਦੋ ਲੱਖ ਦੀ ਆ ਤੇ ਪੰਜ ਪੰਜ ਹਜ਼ਾਰ ਤੇ ਦਸ ਹਜ਼ਾਰ ਬਣ ਗਿਆ। ਅਗਲੀ ਆਂਦੀ ਵੀ ਨਾ ਛੇਤੀ ਦਿੱਤੀਆਂ ਤੇ ਜੁਰਮਾਨਾ ਪੈਂਦਾ ਵਾ, ਤੈਨੂੰ ਪਤਾ ਹੀ ਆ।
ਤੇ ਮੰਮੀ ਉਹ ਤੇ ਪੈਣਾ ਹੀ ਆ, ਹੁਣ ਆਉਂਦੇ ਆ ਤੇ ਉਹਨਾਂ ਨੂੰ ਕਹੋ ਕਿ ਉਧਰ ਕਮੇਟੀ ਦਿਓ, ਦਸ ਹਜ਼ਾਰ ਜਾਣਾ ਵਾ।
ਦੱਸ, ਮੈਂ ਤੈਨੂੰ ਬਥੇਰਾ ਕਿਹਾ, ਮੈਂ ਕਿਹਾ ਭੈਣ ਜੀ ਸਾਡੀ ਕਮੇਟੀ ਨਹੀਂ ਕਦੀ ਇਸ ਤਰ੍ਹਾਂ ਰਹੀ, ਚੱਲ ਤੁਸੀਂ ਥੋੜੀ ਧੀਰਜ ਰੱਖੋ, ਕਮੇਟੀ ਆ ਜਾਊਗੀ। ਪਰ ਅਗਰ ਇੰਨੀ ਗੱਲ ਕਹਿਤੀ, ਪਰ ਅਗਲੀ ਆਂਦੀ ਮੈਂਬਰ ਵਾਲੇ ਕਾਲੇ ਜਿੰਨੇ ਚੁੱਕੀ ਹੁੰਦੀ ਪੁੱਤ ਉਹਨੇ ਲੈਣੀ ਹੁੰਦੀ ਆ।
ਕਹਿਤਾ।
ਉਹ ਆਂਦੀ ਮੈਂਬਰ ਕਾਲੇ ਇੱਕ ਨਹੀਂ ਦੋ ਤੁਹਾਡੀਆਂ ਦਸ ਹਜ਼ਾਰ ਰੁਪਈਆ।
ਆਹੋ ਇਹ ਤੇ ਹੈ। ਮੰਮੀ ਨਾਲੇ ਪਤਾ ਕੀ ਆ, ਇੱਕ ਮੈਂਬਰ ਦੀ ਕਮੇਟੀ ਉਹ ਪਾ ਦੂਗੀ ਨਾ ਤੇ ਫਿਰ ਦੂਜੇ ਨੇ ਕਹਿਣਾ ਮੇਰੀ ਵੀ ਪਾ ਦੇ, ਕੋਈ ਗੱਲ ਨਹੀਂ, ਪਾਉਣ ਤੇ ਤੂੰ ਡਈ ਆ।
ਇਹ ਤਾਂ ਫਿਰ ਗੇਜ ਪੈ ਜਾਂਦੀ ਆ ਨਾ।
ਅਗਲੀ ਨੇ ਤੇ ਮੰਗਣੀ ਮੰਗਣੀ ਆ ਵੀ ਦੋ।
ਉਹ ਉਹਨੇ ਪੁੱਤ ਮੰਗਣੀ ਮੰਗਣੀ ਆ। ਤੇ ਮੈਂ ਕਿਹਾ ਵੇਖ ਵਿਚਾਰੀ ਕਿੱਥੋਂ ਉੱਠ ਕੇ ਆਈ ਉਹ ਤੇ ਚੱਲ।
ਮੰਮੀ ਟੈਨਸ਼ਨ ਲਓ ਇਸ ਗੱਲ ਦੀ, ਉਹਦੀ ਕਮੇਟੀ ਦੋ, ਸਹੀ ਗੱਲ ਆ, ਸਾਰਿਆਂ ਨੂੰ ਦੱਸੂਗੀ ਕਿ ਕਮੇਟੀ ਨਹੀਂ ਆਈ ਇਹਨਾਂ ਦੀ।
ਨਹੀਂ ਟੈਨਸ਼ਨ ਮੈਂ ਤੇ ਲੈਣ ਡਈ, ਮੈਂ ਤਾਂ ਤੇਰੇ ਵੱਲ ਤਾਂ ਹੀ ਆਈ ਆ ਵੀ ਕੁਛ ਕਰੀਏ, ਰਣਜੀਤ ਆਉਂਦਾ ਤੇ।
ਤੇ ਮੰਮੀ ਮੈਂ ਕੀ ਕਰਾਂ ਹੁਣ, ਜੋ ਕੁਝ ਹੈਗਾ ਮੈਂ ਦੇ ਤੇ ਬੈਠੀ ਤੁਹਾਨੂੰ, ਹੁਣ ਮੇਰੇ ਕੋਲ ਰਹਿ ਕੀ ਗਿਆ ਵਾ?
ਭੈਣ ਤੈਨੂੰ ਮੈਂ ਆਖਿਆ ਯਾਰ ਦੇ ਦੇ ਉਹਨੂੰ ਕੱਲ, ਉਹ ਜਾਣੇ ਥੋੜੇ ਬਹੁਤੇ ਪੈਸੇ ਲਿਆਉਂਦਾ ਕੁਛ, ਆਪਾਂ ਦੋ ਕਮੇਟੀਆਂ ਤਾਰਦੇ, ਕੋਈ ਹੋਰ ਕੰਮ ਵੀ ਆਪਾਂ ਸੂਤਰ ਕਰ ਲੈਂਦੇ ਨਾ ਤੂੰ
ਪਤਾ ਨਹੀਂ ਤੁਹਾਡਾ ਕੀ ਹਿਸਾਬ ਹੋ ਗਿਆ ਮਾਂ ਪੁੱਤਾਂ ਦਾ, ਤੁਹਾਡਾ ਚੂੜੀ ਵਾਲੀ ਧਿਆਨ ਹੋ ਗਿਆ ਵਾ। ਇਹ ਨਹੀਂ ਮਿਲਣੀ, ਮੇਰੀ ਗੱਲ ਸੁਣ ਲਓ, ਇਹ ਨਹੀਂ ਮਿਲਣੀ ਹੈਗੀ ਤੁਹਾਨੂੰ।
ਤੇ ਭੈਣ ਆ ਵੇਖ ਲਾ, ਨਾ ਮੇਰੇ ਕੰਨੀ ਨਾ ਮੇਰੇ ਹੱਥੀ, ਮੇਰੇ ਨੀ ਕੁਛ ਨਹੀਂ ਤੇ ਮੈਂ ਲਾ ਕੇ ਦੇ ਦਿੰਦੀ।
ਮੰਮੀ ਤੁਹਾਡੀ ਗੱਲ ਹੋ ਰਹੀ ਆ, ਤੁਸੀਂ ਸੱਸ ਹੋ ਹੁਣ ਮੇਰੀ, ਠੀਕ ਹੈ, ਤੇ ਮੈਂ ਹੈਗੀ ਨੂੰਹ ਧੀ, ਮੈਂ ਸਾਰਾ ਕੁਝ ਲਾ ਕੇ ਦੇ ਦਾਂ ਤੇ ਹੱਥਾਂ ਲੋ ਕੇ ਬਹਿ ਜਾ? ਮੈਨੂੰ ਵੀ ਲੋੜ ਆ ਕਿਸੇ ਚੀਜ਼ ਦੀ। ਇਹ ਥੋੜਾ ਹੁਣ ਮੇਰੇ ਕੋਲ ਗਲਤੀ ਹੋ ਗਈ ਆ ਤੇ ਸਾਰੀ ਭਰਪਾਈ ਮੈਂ ਹੀ ਕਰਨੀ ਆ, ਕੁਝ ਤੁਸੀਂ ਵੀ ਕਰ ਲਓ। ਤੁਸੀਂ ਤੇ ਮੈਨੂੰ ਬਹੁਤਾ ਹੀ ਸਤਾ ਮਾਰਿਆ ਹੁਣ।
ਭੈਣਾ ਵੀ ਬੰਦਿਆਂ 'ਚ ਬਹਿੰਦਾ ਖਲੋਂਦਾ ਵਾ, ਅਗਲੀ ਨੇ ਕਿਤੇ ਰਾਹ ਜਾਂਦੇ ਨੂੰ ਆਖਤਾ ਵੀ ਤੁਹਾਡੀਆਂ ਕਮੇਟੀਆਂ ਨੇ, ਫੇਰ ਬੁਰੀ ਗੱਲ ਆ ਨਾ।
ਤੇ ਮੈਂ ਕੀ ਕਰਾਂ, ਇਹ ਬੰਦਾ ਸੋਚੇ ਕਿ ਮੈਂ ਕਿੱਥੋਂ ਦੇਣੀਆਂ ਵਾ।
ਬੰਦਾ ਸੋਚੇ, ਸਾਰੇ ਤੇ ਸਿਆਪੇ ਦੀ ਜੜ ਤੂੰ ਆ, ਕਿੱਥੋਂ ਤੱਕ ਤੂੰ ਸਾਨੂੰ ਪਹੁੰਚਾਇਆ ਤੇ ਤੂੰ ਆਨੀ ਬੰਦਾ ਕਮੇਟੀਆਂ ਦੇਵੇ। ਖਰਚ ਲਿਆ ਤੂੰ ਲੈ ਲੈ ਕੇ ਮਾਰ ਇੱਛਾ ਲੈ ਲਈਆਂ ਵਾ, ਤੇ ਹੁਣ ਇਹ ਬੰਦਾ ਕਰੇ, ਬੰਦਾ ਕੀ ਕਰੇ ਵਿਚਾਰਾ?
ਮੰਮੀ ਐਸ਼ਾਂ ਮੈਂ ਇੰਨੀਆਂ ਨਹੀਂ ਲਈਆਂ ਜਿੰਨਾ ਤੁਸੀਂ ਮੈਨੂੰ ਤੋੜ ਤੋੜ ਖਾਣ ਡਏ ਜੇ। ਹੁਣ ਜੋ ਮੇਰੇ ਕੋਲ ਸੋਨਾ ਗਹਿਣਾ ਹੈਗਾ ਸੀ ਸਾਰਾ ਤੁਹਾਨੂੰ ਮੈਂ ਦੇ ਬੈਠੀ ਆ, ਹੁਣ ਹੋਰ ਕੀ ਭਾਲਦੇ ਹੋ ਮੇਰੇ ਤੋਂ? ਹੁਣ ਰਣਜੀਤ ਹੀ ਕਰਨਗੇ ਜੋ ਕਰਨਗੇ। ਐਵੇਂ ਹੁਣ ਨਜਾਇਜ਼ ਦੀ ਕਲੇਸ਼ ਘਰ 'ਚ ਨਾ ਪਾਓ, ਨਹੀਂ ਤੇ ਮੈਂ ਆਪਣੀ ਮਾਂ ਨੂੰ ਸੱਦ ਲੈਣਾ ਜੇ ਹੁਣ।
ਹੁਣ ਮਾਂ ਤੱਕ ਆ ਗਈ ਆ ਤੂੰ। ਮੈਂ ਤੇ ਤੈਨੂੰ ਇਹੋ ਕਿਹਾ ਵੀ ਜੇ ਸਵੇਰੇ ਮੰਗਦਾ ਦੇ ਦੇਣੀ, ਉਹ ਉਹ ਲਿਆਉਂਦਾ, ਨਾਲੇ ਜੋ ਅਗਲੀ ਆਈ ਉਹਦੇ ਹੱਥ ਤੇ ਧਰ ਦੇ ਵੀ ਲੈ ਭੈਣ ਜੀ ਦਸ ਹਜ਼ਾਰ ਰੁਪਈਆ, ਆਪਣਾ ਟਾਈਮ ਪਾਸ ਦਿੰਦਾ, ਕੁਛ ਨਾ ਕੁਛ ਉਹ ਆਪਣਾ ਵਰਤ ਲੈਂਦਾ, ਕੁਛ ਮੈਂ ਘਰ ਦਾ ਸੌਦਾ ਪੱਤਾ ਮੁੱਕਾ ਸਾਰਾ ਉਹ ਲਿਆਉਂਦੀ। ਪਰ ਤੈਨੂੰ ਕੀ ਲੱਗੇ? ਨਾ ਤੂੰ ਚੌਂਕੇ 'ਚ ਵੜਨਾ, ਨਾ ਤੂੰ ਵੇਖਣਾ ਵੀ ਕੁਛ ਹੈਗਾ, ਖੰਡ ਹੈਗੀ, ਪੱਤੀ ਕੋ ਹਲਦੀ ਹੈਗੀ ਆ, ਖਾ ਲਿਆ ਪੀ ਲਿਆ, ਭਾਂਡਿਆਂ ਦੇ ਦੰਦੇ ਲਾਤੇ ਤੇ ਬਾਹਰ ਨਿਕਲ ਗਈ। ਤੈਨੂੰ ਤਾਂ ਕਿਸੇ ਦਾ ਪਤਾ ਹੀ ਨਹੀਂ।
ਮੰਮੀ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜੇ ਹੁਣ ਤੁਸੀਂ ਮੇਰੇ ਕੋਲ ਚੂੜੀ ਮੰਗੀ ਨਾ ਤੇ ਮੈਂ ਆਪਣੀ ਮੰਮੀ ਨੂੰ ਬੁਲਾ ਲੈਣਾ ਜੇ ਇੱਥੇ, ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਮੈਂ ਨਾ ਹੁਣ ਅੱਕੀ ਸੜੀ ਪਈ ਆ,
ਤੇ ਮੰਮੀ ਨੂੰ ਬੁਲਾ ਕੇ ਕੀ ਕਰੇਂਗੀ? ਮੰਮੀ ਨੇ ਥੋੜੀ ਪਾਈ ਆ, ਬਣਾ ਕੇ ਤੇ ਮੇਰੇ ਮੁੰਡੇ ਨੇ ਲਿਆਂਦੀ ਤੇ ਤੈਨੂੰ ਪਾਈ। ਤੇ ਜੇ ਆਪਾਂ ਪਤਾ ਘਰ ਦੀ ਮਜਬੂਰੀ ਕਰਕੇ ਇਹਨੂੰ ਵਰਤ ਲਾਂਗੇ, ਫੇਰ ਤੈਨੂੰ ਬਣਾ ਦਾਂਗੇ, ਤੇ ਇਹਦੇ ਵਿੱਚ ਹਰਜ ਕੀ ਆ? ਤੇਰੀ ਮੰਮੀ ਨੀ ਇਹ ਚ ਕੁਛ ਕਰ ਸਕਦੀ, ਇਹ ਚੀਜ਼ ਸਾਡੀ ਆ। ਫਸੇ ਆਪਾਂ, ਫਸਾਇਆ ਤੂੰ ਆ। ਆਈ ਨਾ ਗੱਲ ਸਮਝ? ਉਦੋਂ ਮੈਂ ਤੇ ਨਹੀਂ ਨਾ ਬ੍ਰਾਂਡਡ ਚੀਜ਼ਾਂ ਪਾਉਂਦੀ ਰਹੀ, ਮੈਂ ਤੇ ਨਹੀਂ ਨਾ ਹੋਟਲਾਂ ਤੇ ਬਹਿ ਬਹਿ ਖਾਣੇ ਖਾਂਦੀ ਰਹੀ ਤੇ ਡਰਾਮੇ ਵੇਂਦੀ ਰਹੀ, ਮੈਂ ਤੇ ਨਹੀਂ ਨਾ ਆਵੇ ਕੀ ਕੁਛ ਤੂੰ ਮੂੰਹ ਤੇ ਕਰਾਉਣੀ, ਤੀਜੇ ਦਿਨ ਲਿਸ਼ਕਿਆ ਹੁੰਦਾ।
ਤੁਸੀਂ ਤੇ ਮੈਨੂੰ ਖੜਨਾ ਨਹੀਂ ਤੇ ਫਿਰ ਮੈਂ ਏਦਾਂ ਹੀ ਜਾਣਾ ਸੀ।
ਨਹੀਂ, ਸੱਦ ਲਾ ਤੂੰ ਮਾਂ ਆਪਣੀ ਨੂੰ। ਜਦੋਂ ਤੇਰੀਆਂ ਸਾਰੀਆਂ ਕਰਤੂਤਾਂ ਹੀ ਦੱਸੀਆਂ ਨਾ ਵੀ ਆਹ ਆਹ ਕਰਦੀ ਰਹੀ ਆ, ਜਾਂਦੀ ਰਹੀ ਉੱਥੇ ਵੇਖਣ, ਖਾਂਦੀ ਪੀਂਦੀ ਰਹੀ ਆ, ਤੇ ਫੇਰ ਵੇਖੀ ਤੈਨੂੰ ਹੀ ਉਹਨੇ ਵੇਖੀ ਤੇਰੀ ਤੇਰੀ ਗੁੱਤੇ ਵਲ ਦੇਣਾ। ਉਹਨੇ ਆਖਣਾ ਮੇਰੀ ਧੀ ਦੇ ਇੰਨੇ ਮੈਨੂੰ ਲਾਮੇ ਮਿਲਣ ਡਏ ਆ, ਤੇ ਨਿੱਕੀ ਜਿਹੀ ਗੱਲ ਤੋਂ ਤੂੰ ਉਹਨੂੰ ਸੱਦ ਲਿਆ, ਮੇਰੀ ਚੂੜੀ ਲਾਉਣ ਲੱਗੇ ਆ। ਇਹ ਤੇ ਸਾਨੂੰ ਨਹੀਂ ਇਹਨੇ ਬੁਰਾ ਕਹਿਣਾ, ਤੈਨੂੰ ਕਹਿਣਾ ਵੀ ਸਾਰਾ ਕਸੂਰ ਹੀ ਤੇਰੇ 'ਚ ਆ।
ਮੰਮੀ, ਇਹ ਛੋਟੀ ਜੀ ਗੱਲ ਨਹੀਂ ਹੈਗੀ। ਸਾਰਾ ਗਹਿਣਾ ਮੈਂ ਤੁਹਾਨੂੰ ਦੇ ਦਿੱਤਾ ਵਾ, ਉਧਰ ਦਾ ਵੀ ਤੇ ਇੱਧਰ ਦਾ ਵੀ। ਇਹ ਛੋਟੀ ਜੀ ਗੱਲ ਨਹੀਂ ਹੈਗੀ। ਛੋਟੀ ਗੱਲ ਹੋਊਗੀ ਤੁਹਾਡੇ ਵਾਸਤੇ, ਮੇਰੇ ਵਾਸਤੇ ਬੜੀ ਵੱਡੀ ਗੱਲ ਆ।
ਤੇ ਸਾਨ ਕੀਤਾ ਹੀ ਗਹਿਣਾ ਦੇਤਾ ਤੇ ਪੰਜ ਪੰਜ ਲੱਖ ਦੀਆਂ ਤੂੰ ਖਾ ਗਈ ਆ, ਉਹ ਤੇਰੀ ਗੁਰਪ੍ਰੀਤ ਖਾ ਗਈ ਆ। ਸਿਆਪਾ ਤੇ ਇਹੋ ਪਿਆ ਵੀ ਨਾ ਉਹਦੇ ਹੱਥੀਂ ਚੜ੍ਹਦੀਆਂ ਤੇ ਨਾ ਤੇਰੀਆਂ ਖਾਂਦੀ ਤੇ ਨਾ ਘਰ ਚ ਕਲੇਸ਼ ਪੈਂਦਾ, ਨਾ ਤੇਰਾ ਗਹਿਣਾ ਜਾਂਦਾ ਨਾ ਮੇਰਾ ਜਾਂਦਾ। ਤੇ ਹੁਣ ਤੇ ਸਭ ਕੁਝ ਹੋ ਗਿਆ। ਮਾਂ ਤੇਰੀ ਜੋ ਤੇਰੀਆਂ ਕਰਤੂਤਾਂ ਸੁਣੂਗੀ ਨਾ ਤੇ ਤੇਰੇ ਮੂੰਹ ਤੇ ਚਪੇੜਾਂ ਮਾਰਨੀਆਂ, ਵੇਖ ਲਈ ਇੱਥੇ। ਸਾਨੂੰ ਨਹੀਂ ਇਹਨੇ ਬੁਰੇ ਆਖਣਾ। ਆਈ ਸਮਝ?
ਮੰਮੀ, ਹੁਣ ਜੋ ਹੋਣਾ ਹੀ ਹੋ ਗਿਆ। ਹੁਣ ਤੁਸੀਂ ਰੋਜ਼ ਮੈਨੂੰ ਉਸ ਗੱਲ ਦੇ ਤਾਨੇ ਮਿਹਣੇ ਨਾ ਦਿਆ ਕਰੋ। ਬਸ ਬਸ ਕਰੋ ਹੁਣ, ਹੁਣ ਨਹੀਂ ਮੈਂ ਸੁਣ ਸਕਦੀ, ਬੜਾ ਸੁਣ ਲਿਆ ਮੈਂ।
ਮੈਂ ਤਾਨੇ ਮਿਹਣੇ ਨਹੀਂ ਦਿੰਦੀ, ਮਾਂ ਦੇ ਡਰਾਵੇ ਤੇ ਤੂੰ ਦੇਣ ਡਈ ਆ। ਉਹ ਡਰਾਵੇ ਕਿਸੇ ਹੋਰ ਨੂੰ ਦੇ, ਭੈਣ ਇਹਨੂੰ ਆਉਂਦਾ ਤੇ ਲਾ ਕੇ ਦੇ ਤੇ ਨਾਲੇ ਉਹਦੀਆਂ ਕਮੇਟੀਆਂ ਦੇਵੇ, ਅਗਲੀ ਭਲਕੇ ਫੇਰ ਆ ਜਾਊਗੀ।
ਇਹ ਨਹੀਂ ਲੱਥਦੀ, ਇਹ ਪੱਕੀ ਬੰਦ ਹੋ ਗਈ ਆ।
ਪੱਕੀ ਬੰਦਾ ਆਂਢ ਗੁਆਂਢ ਵੇਖੂਗਾ ਵੀ ਉਹ ਲੈਣ ਕੀ ਆਉਂਦੀ ਰੋਜ਼, ਕਿਸੇ ਨੇ ਖਿਲਾਰ ਕੇ ਪੁੱਛ ਲਿਆ, ਅਗਲੀ ਨੇ ਆਖਣਾ ਮੈਂ ਤਾਂ ਕਮੇਟੀਆਂ ਲੈਣ ਇਹਨੇ ਨੇ ਤਰੀਆਂ ਹੀ ਨਹੀਂ। ਤੇ ਫੇਰ
ਉਹ ਫਿਕਰ ਤੁਸੀਂ ਮਾਂ ਪੁੱਤ ਕਰੋ ਵੀ ਕਮੇਟੀ ਕਿੱਥੋਂ ਦੇਣੀ ਆ। ਮੇਰੇ ਕੋਲ ਹੁਣ ਕੁਝ ਨਹੀਂ ਹੈਗਾ ਤੇ ਮੈਂ ਹੁਣ ਕੁਝ ਨਹੀਂ ਦੇਣਾ, ਤੇ ਐਵੇਂ ਖਾਮ ਖਾ ਮੇਰੇ ਸਿਰ ਲੜਾਈ ਨਾ ਪਾਓ, ਫਿਰ ਮੈਨੂੰ ਜ਼ਿਆਦਾ ਗੁੱਸਾ ਚੜੂਗਾ।
ਤੇ ਭੈਣਾ ਮਾਂ ਪੁੱਤ ਕਿੱਥੇ ਕੀ ਕਰੀਏ ਉੱਥੇ ਹੁਣ ਟੋਕਰੀ ਲਈ ਕੇ ਬਹਿ ਗਏ ਵੀ ਲਿਆਓ ਦਿਓ ਤੇ ਅਸੀਂ ਕਮੇਟੀ ਤਾਰਨੀ, ਸਾਡੀ ਨੂੰਹ ਨੇ ਡਾਲੇ ਆ।
ਮੇਰੇ ਵੱਲ ਹੀ ਧਿਆਨ ਆ ਤੁਹਾਡਾ।
ਤੇ ਹੋਰ ਕਿਹਦੇ ਵੱਲ ਹੋਣਾ ਵਾ? ਕਸੂਰ ਸਾਰਾ ਤੇਰਾ, ਤੇਰੇ ਵੱਲ ਹੀ ਹੋਣਾ, ਹੋਰ ਕਿਸੇ ਦਾ ਤੇ ਨਹੀਂ ਨਾ।
ਇੱਕ ਉਹ ਲਫੰਗੀ ਖਾ ਕੇ ਮੇਰੇ ਪੈਸੇ ਤੇ ਡਕਾਰ ਮਾਰ ਛੜਿਆ। ਤੇਰਾ ਤੇ ਵੇਖੀ ਮੈਂ ਹਾਲ ਕੀ ਬਣਾਉਣੀ।
ਲਫੰਗੀ ਤੇ ਕੱਲ ਫੇਰ ਆਈ, ਕੀ ਤਾਂ ਕੀ ਤੇਰੇ ਕੰਨ 'ਚ ਘੁਸਰ ਮੁਸਰ ਕਰ ਗਈ ਆ?
ਮੰਮੀ, ਹੁਣ ਤੇਰੀ ਧੀ ਆ, ਮੈਂ ਹੁਣ ਘਰੋਂ ਥੋੜੀ ਕੱਢ ਦੂੰਗੀ। ਜੇ ਮੈਂ ਉਹਨੂੰ ਫੜ ਕੇ ਗੁੱਤੋਂ ਘਰੋਂ ਕੱਢਦੀ ਤੇ ਫਿਰ ਤੁਹਾਨੂੰ ਹੀ ਦੁੱਖ ਹੋਣਾ ਸੀ। ਤੁਸੀਂ ਸਮਝਦੇ ਕਿਉਂ ਨਹੀਂ ਜੇ? ਮੈਂ ਤਾਂ ਤੁਹਾਡੀ ਰਹਿ ਰੱਖੀ ਆ ਵੀ ਚੱਲ ਅੱਛਾ ਇਸ ਘਰ ਦੀ ਧੀ ਆ ਤੇ ਮੈਂ ਕੁਝ ਆਖਿਆ ਨਹੀਂ ਆ। ਕੋਈ ਹੋਰ ਜਨਾਨੀ ਹੁੰਦੀ ਨਾ ਗੁਰਪ੍ਰੀਤ ਦੀ ਥਾਂ ਤੇ ਮੈਂ ਗੁੱਤ ਨੂੰ ਵਲ ਚੰਗਾ ਦੇਣਾ ਸੀ।
ਤੇ ਕੋਈ ਨਹੀਂ ਆ ਗਈ ਮੇਰੀ ਧੀ ਤੇ ਪਰ ਉਹ ਤੇਰੇ ਕੰਨਾਂ 'ਚ ਫੇਰ ਫੂਕਾ ਮਾਰ ਕੇ ਗਈ। ਮੈਂ ਤੇ ਉੱਤੇ ਬੈਠੀ ਘੰਟਾ ਪਤਾ ਨਹੀਂ ਤੁਸੀਂ ਕੀ ਘੁਸਰ ਮੁਸਰ ਕਰਦੀਆਂ ਰਹੀਆਂ ਨੇ।
ਮੰਮੀ, ਉਹ ਫੂਕ ਕੋਈ ਹੋਰ ਹੀ ਆ, ਕੋਈ ਗੱਲ ਨਹੀਂ, ਉਹਦਾ ਵੀ ਲਾ ਲਾਂਗੇ ਪਤਾ।
ਚੱਲ ਵੇਖ ਲਾਂਗੇ ਉਹ ਕੀ ਚੰਦ ਚੜਦਾ ਵਾ, ਅੱਗੇ ਜਿਹੜਾ ਚੜਿਆ ਕੀਤਾ ਕਿਸ ਤਰ੍ਹਾਂ ਦਾ ਚੜਾਉਣਾ ਫੇਰ।
ਮੰਮੀ, ਉਹ ਗੱਲਾਂ ਤੁਹਾਨੂੰ ਸਮਝ ਨਹੀਂ ਆਉਣੀਆਂ, ਉਹ ਸਾਡੇ ਤੱਕ ਹੀ ਰਹਿਣ ਦਿਓ ਜੋ ਹੈਗਾ ਵਾ।
ਚੱਲ ਭੈਣ, ਤੁਸੀਂ ਸਿਆਣੀਆਂ ਮੇਰੇ ਨਾਲੋਂ, ਹਨਾ, ਮੇਰੇ ਆਖੇ ਨਹੀਂ ਲੱਗਦੀਆਂ, ਤਾਈਆਂ ਵੇਖਿਆ ਆਹ ਹਸ਼ਰ ਹੋਇਆ ਈ।
ਚੱਲ ਮੰਮੀ, ਸੋਚਦੇ ਆ ਅੱਗੋਂ ਕੀ ਕਰਨਾ ਵਾ। ਜਾਓ, ਜਾ ਕੇ ਚਾਹ ਬਣਾ ਕੇ ਲਿਆਓ।
ਚੱਲ ਮੈਂ
ਜਾਓ, ਮੈਂ ਥੱਕ ਗਈ ਅੱਜ। ਤੁਹਾਡੇ ਸਾਹਮਣੇ ਸਾਰੇ ਪਰਦੇ ਪੁਰਦੇ ਮੈਂ ਲਾ ਕੇ ਧੋਤੇ, ਸਫਾਈ ਚੰਗੀ ਤਰ੍ਹਾਂ ਕੀਤੀ ਆ, ਸਭ ਡੱਬੇ ਡੁੱਬੇ ਮੈਂ ਖਾਲੀ ਕਰ ਕਰਕੇ ਧੋਤੇ ਆ। ਕਿੰਨਾ ਕੰਮ ਅੱਜ ਮੈਂ ਕੀਤਾ ਤੁਹਾਡੇ ਸਾਹਮਣੇ।
ਉਹ ਤਾਂ ਮੈਨੂੰ ਪਤਾ ਸਵੇਰ ਦੀ ਲੱਗੀ ਉਰੀ ਪਰੀ ਸਫਾਈ ਕਰਤੀ, ਘਰ ਦੀ ਵੀ ਕਰਤੀ ਤੂੰ, ਜੋ ਚੀਜ਼ ਹੀ ਗਹਿਣਾ ਗੱਟਾ ਵੇਚ ਵੱਟ ਲਿਆ, ਸਫਾਈ ਹੋ ਗਈ ਕਿ।
ਆਹੋ। ਆਹ।
ਚੱਲ ਮੈਂ ਬਣਾਉਣੀ ਚਾਹ।
ਚੱਲ ਸ਼ੁਕਰ ਆ ਇੰਨੀ ਸਿਫਤ ਤੇ ਕੀਤੀ ਵੀ ਮੈਨੂੰ ਪਤਾ ਵਾ ਵੀ ਤੂੰ ਸਵੇਰ ਦੀ ਲੱਗੀ ਆ ਤੇ ਸਫਾਈਆਂ ਕੀਤੀਆਂ ਵਾ।
ਆਹ।
ਇੰਨੀ ਵੈਲਿਊ ਤੇ ਹੈਗੀ ਮੇਰੀ ਘਰ 'ਚ।